ਲੋ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਹ ਇੱਧਰ ਚੱਲਦਾ ਕੰਮ ਬਾਈ ਸਫਾਈ ਦਾ। ਅੱਜ ਕਰਨਾ ਇਹਦਾ ਮਹੂਰਤ। ਹਾਂ, ਜੇ ਲਾਈਟ ਰਹਿ ਗਈ, ਇਹ ਵੀ ਨਾਲ ਆ ਬਾਈ। ਦੋ ਵਾਰ ਲਾਈਟ ਦੇਖ ਲਈ, ਹੁਣ ਆਈ ਆ। ਮੈਂ ਦੋ ਵਾਰ ਦੇਖ ਲਈ ਅਸੀਂ, ਹੁਣ ਦੁਬਾਰਾ ਫੇਰ ਆਈ ਆ। ਜਦ ਲਾਈਟ ਰਹੀ ਫਿਰ ਤਾਂ ਬਾਈ ਹੋ ਜਾਊਗਾ, ਨਹੀਂ ਪਹਿਲਾਂ ਪਾਣੀ ਕੱਢਣਾ, ਸਾਰਾ ਗੰਦਾ ਸਾਫ਼ ਕਰਨਾ। ਚੱਲਦਾ ਅੰਡਰਗਰਾਉਂਡ ਚੱਲਦਾ ਕੰਮ, ਉਹ ਉੱਥੇ ਨਿਕਲਦਾ ਜਾ ਕੇ ਪਾਈਪ। ਨੱਕਾ ਖੋਲਤਾ?
ਹੈਂ?
ਨੱਕਾ ਖੋਲਤਾ?
ਨੱਕਾ ਖੋਲਤਾ ਆਪਾਂ, ਚਿੱਠਾ ਰਹਿੰਦਾ ਸਾਫ਼। 5-7 ਮਿੰਟ ਸੀ ਪਾਣੀ ਛੱਡ ਹੋਣਾ ਹਲੇ। ਹੈਂ?
ਹੁਣ ਤਾਂ ਨਿਕਲਣ ਟਾਈਮ ਲੈਣਾ ਇਹਨੇ।
ਮੈਂ ਉਹੀ ਕਹਿੰਦਾ, ਮਾੜਾ ਜਿਹਾ ਨਿਕਲ ਲਵੇ। 5-7 ਮਿੰਟ ਚ ਮੈਂ ਚਲਾਉਂਗਾ ਮੋਟਰ। ਹੈਂ? ਸਤਿ ਸ੍ਰੀ ਅਕਾਲ ਜੀ।
ਵਿੱਚ ਬਹਿ ਕੇ ਸਾਫ਼ ਹੋਣਾ ਫਿਰ ਮੋਟਰ ਚਲਾਉਂਗੇ ਜਦ। ਇਹ 'ਚ ਕਿੰਨਾ ਕੁ ਪਾਣੀ ਆਉਣਾ ਇਹ 'ਚ?
ਇਹਦੇ ਮੈਂ ਪਹਿਲਾਂ ਪੂਲਰ ਨੂੰ ਪਾਣੀ ਛੱਡ ਦੇਣਾ। ਇਹਦੇ ਮੈਂ ਪਾਣੀ ਛੱਡ ਕੇ ਫੇਰ ਧੋ ਦੂੰਗਾ ਇੱਕ ਵਾਰੀ। ਉਹਦੇ ਬਾਅਦ ਫਿਰ ਨਾਲੇ ਪਾਈਪ ਲਾਈਨ ਦਾ ਸਾਰਾ ਪਾਣੀ ਉੱਧਰ ਨਿਕਲ ਜਾਣਾ, ਉਹ ਢੱਕਣ ਨੂੰ ਜਿਹੜਾ ਖੋਲਿਆ ਮੈਂ ਹੁਣ।
ਅੱਛਾ।
ਉਹਦੇ ਬਾਅਦ ਜੇ ਹੁਣ ਸਾਫ਼ ਹੋ ਗਈ ਲਾਈਨ ਐਨ, ਫੇਰ ਕਹੂੰਗਾ ਮੈਂ ਸਾਫ਼ ਹੀ ਪਾਣੀ ਗਿਰਨਾ ਉਰੇ। ਜਿਹੜਾ ਖਰਾਬ ਪਾਣੀ ਹੁਣ ਉਹਦੇ ਮੈਂ ਗਿਰ ਲੂ ਪੈਪ।
ਤੈਂ ਪਹਿਲਾਂ ਉੱਧਰ ਖੋਲਤਾ ਹੁਣ ਇਹ?
ਖੋਲਤਾ ਮੈਂ, ਇੱਥੇ ਪਾਣੀ ਨਹੀਂ ਆਉਣਾ ਤੇਰਾ ਹੁਣ।
ਅੱਛਾ।
ਜੇ ਆਇਆ ਵੀ ਬਾਈ ਚਾਂਸ ਆ ਢੱਕਣ ਲਾ ਦੀਂ।
ਚਲ ਮਾ ਮੋਟਰ ਤਾਂ ਕਦੇ ਸਾਫ਼ ਹੋ ਜਾਊਗਾ।
ਹਾਂ, ਹਲੇ ਨਿਕਲਣ ਦੇ ਇਹਨੂੰ ਪਾਣੀ ਨੂੰ। ਆ ਚਾਬੀ ਉਰੀ ਰੱਖ ਲੈ ਤੂੰ, ਉੱਧਰ ਮੈਂ ਨੱਕੇ ਕਸਿਆ ਆ। ਮਾਮਾ ਤਕਰੀਬਨ 10 ਮਿੰਟ ਸਹੀ ਛੱਡਣਾ।
ਬਸ ਠੀਕ ਆ।
ਠੀਕ ਹੈ ਨਾ? ਐਨੇ ਨੂੰ ਕਰ ਵੇਟ ਤੂੰ।
ਇੱਕ ਉਹ ਲਿਆਈਂ ਯਾਰ, ਸਾਫ਼ ਕਰਨੇ ਨੂੰ ਕੋਈ ਚੀਜ਼।
ਕਿਆ ਹੋਊਗੀ?
ਇਹਦਾ ਰੇਤਾ ਮਿੱਟੀ ਜੰਮੀ ਪਈ ਆ।
ਬਾਲਟੀ ਪਈ ਤਾਂ ਹੈਗੀ ਆਪਣੇ ਪਾ।
ਮਿੱਟੀ ਜੰਮੀ, ਮਿੱਟੀ।
ਮਿੱਟੀ ਤਾਂ ਫਿਰ ਇਦਾਂ ਹੀ ਨਿਕਲਣੀ, ਲੀਰ ਨਾਲ।
ਤਿੱਖੀ ਚੀਜ਼ ਚਾਹੀਦੀ ਕੋਈ, ਲੀਰ ਵੀ ਖਰਾਬ ਆ।
ਰੜਕਾ ਨਹੀਂ ਪਿਆ ਉਰੇ ਬਾਹਰ?
ਰੱਜਾ ਰੜਕਾ ਨਹੀਂ, ਰੜਕਾ ਨਹੀਂ ਹੈਗਾ ਉਰੇ, ਰੜਕਾ ਹੀ ਲਈ, ਰੜਕਾ ਹੀ ਲਈ ਨਹੀਂ। ਇੱਕ ਰੜਕਾ ਲਈ, ਇੱਕ ਕੱਪੜਾ ਕੋਈ ਇਹੋ ਜਿਹਾ।
ਫੁੱਲ ਝਾੜੂ।
ਉਹ ਤਾਂ ਜਮਾ ਖਤਮ ਹੋ ਗਈ ਤੇਰੀ।
ਉਹ ਕੱਪੜਾ ਲਿਆਉਂਗਾ ਹੋਰ, ਇੱਕ ਫੁੱਲ ਝਾੜੂ ਜਿਹਾ ਲਿਆਉਂਦਾ ਘਸਿਆ ਜਿਹਾ।
ਹਾਂ ਬਸ।
ਉਹ ਲੋਟ ਆ, ਉਹਨੇ ਕੱਢ ਦੇਣਾ ਸਭ ਕੁਛ।
ਉਹਨੇ ਕੱਢ ਦੇਣਾ।
ਠੀਕ ਨਹੀਂ?
ਹਾਂ।
ਹੋਰ ਕਿਆ, ਧੋ ਦਿੰਦੇ ਹੁਣ ਸਵਾਰ ਕੇ।
ਤੇ ਚੁੱਭੀ ਲਈ ਇਹ ਚ।
ਆਹ, ਤੇ ਨਹਾਈਏ ਬੜਾ ਚਾਹੀਦੇ ਚ। ਕਿਆ ਕਹਿੰਦਾ ਹੈ ਕਿ ਨਹੀਂ?
ਇਹ ਚਲਾਇਆ ਜਾ। ਹਾਂ। ਇਹਨੂੰ ਲੱਗਣਾ ਟਾਈਮ, 5-7 ਮਿੰਟ ਲੱਗੂਗੇ।
5-7 ਮਿੰਟ ਲੱਗਣੇ ਬਾਈ, ਇੰਨੇ ਨੂੰ ਮੈਂ ਤੈਨੂੰ ਫੋਨ ਕਰਕੇ ਛੱਡੂੰਗਾ।
ਆਹੋ।
ਹੈ ਕਿ ਨਹੀਂ?
ਹਾਂ।
ਆਹੋ। ਦਾ ਕਰਿਆ ਮੈਂ ਦੇਖਾਂ।
ਜਾ ਕਰੇ।
ਫੋਨ ਮਾਰ ਲਾ ਕਿਸੇ ਨੂੰ, ਕਿ ਨਹਾਉਣੇ ਵਾਲਾ ਜਿਹੜਾ ਬੰਦਾ ਹੈਗਾ ਤਾਂ ਆ ਜਾਓ ਭਾਈ।
ਕਰਦਾ ਗਰੁੱਪ।
ਗੱਲ ਲੱਗੇ ਤੇ ਘਾਟ ਮੁੱਕੀ।
ਗਰੁੱਪ 'ਚ ਕਰਦਾ ਵੀ ਆਉਂਦਾ ਜੀ। ਨਹੀਂ ਵੀ ਆਪਾਂ ਤਾਂ ਨਹਾ ਲੈਣਾ।
ਪੰਮੇ ਨੂੰ ਬੁਲਾ ਲਈ, ਪੰਮੇ ਨੂੰ ਬੁਲਾ ਲਈ।
ਮਾਰਦਾ ਗਰੁੱਪ, ਸਭ ਨੂੰ ਮੈਸੇਜ ਕਰ ਦੇਣਾ, ਜਿਹੜਾ ਆ ਗਿਆ ਠੀਕ ਆ।
ਵਾਹ ਠੀਕ ਆ। ਨਹੀਂ, ਅਸੀਂ ਦੋ ਦਾ ਫੱਕਰ ਹੋ ਆ।
ਲੋ ਜੀ, ਚਾਚਾ ਇੱਧਰ ਲੱਗਿਆ ਪਿਆ ਮਾਰੋ ਮਾਰ ਸਫਾਈ ਕਰਨ।
ਹੈਂ?
ਦੂਆ ਕੰਮ ਤਾਂ ਨਹੀਂ ਕਰਨ ਲੱਗਿਆ ਜਿਹੜਾ ਪੂਲ ਚਲਾਉਣੇ ਉਹਨੇ ਵੀ ਟਿਕਟ ਰੱਖਣੀ?
ਟਿਕਟ ਵਾਲਾ ਤਾਂ ਬੜਾ ਚਾਹੀਦਾ ਫਿਰ ਬਾਈ।
ਹੈਂ?
ਐ ਤਾਂ ਉਹ ਵੀ ਕੰਮ ਚਾਹੀਦਾ ਉਹ। ਇਹ ਮਾਰੇ ਤਾਂ ਸਾੜੇ ਵਾਲਾ ਹੈ ਬਸ ਇਹ।
ਪਰ ਇਹ ਵੀ ਨਜ਼ਾਰੇ ਵਾਲਾ ਹੈ ਤਾਂ।
ਹੈ ਬੜਾ। ਕੱਲ ਯਾਰ ਮਹਲ ਆ ਗਿਆ ਉਰੇ।
ਹਾਂ।
ਸੀਰਾ।
ਹਾਂ।
ਕਹਿੰਦਾ ਸਾਲਾ ਏਦਾਂ ਹੀ ਬਣਾਉਣਾ ਜੱਠਾ, ਕਹਿੰਦਾ ਨਜ਼ਾਰਾ ਇਹਦਾ ਹੀ ਹੈ।
ਹਾਂ।
ਮੈਂ ਏਦਾਂ ਤਾਂ ਕਹਿੰਦਾ ਚਾਹੀਦਾ, ਕਹਿੰਦਾ ਸਾਡਾ ਸਾਲਾ ਗੋਲ ਛੋਟਾ ਹੈ।
ਛੋਟਾ।
ਹੁਣ ਆਹ ਤਾਂ ਫੁੱਲ ਬੜਾ, ਚਾਹੇ ਪੰਜ ਛੇ ਬੰਦੇ ਨਹਾਈ ਜਾਣ ਲਗਾਤਾਰ ਬੈਠੇ ਵਿੱਚ, ਹੈਨਾ?
ਪਰ ਇੱਕ ਹੋਰ ਚੱਕਰ ਆ, ਪਾਣੀ ਦੀ ਚਲਾਈ ਚਾਹੀਦੀ ਐ ਇਹ ਚ। ਇੰਨਾ ਕੁ ਪਾਣੀ ਵੀ ਚੱਲੀ ਜਾਵੇ ਚਾਚੇ।
ਖੇਤ ਆ, ਇਹ ਖੇਤ ਨੂੰ ਛੱਡਿਆ ਵਾ ਇਹਨੂੰ, ਚਾਹੇ ਗਾਹਾਂ ਜਾਂਦਾ ਇੰਨਾ ਚਲਾਈ ਆ ਬਸ।
ਹਾਂ।
ਹੈ ਕਿ ਨਹੀਂ?
ਹੁਣ ਉਰੇ ਘੱਟ ਵੱਧ ਕਿੱਥੇ ਤੇ ਹੁੰਦਾ ਪਾਣੀ?
ਕਿਹੜਾ?
ਉਰੇ।
ਘੱਟ ਵੱਧ ਥੋੜਾ ਹੋਣਾ ਇਹਨੇ।
ਹਾਂ।
ਉਹ ਢੱਕਣ ਆ, ਢੱਕਣ ਕਸਿਆ ਵਾ ਥੋੜਾ ਜਿਹਾ ਬਸ।
ਅੱਛਾ।
ਬਾਕੀ ਉਹ ਢੱਕਣ ਚੋਂ ਨਿਕਲਦਾ ਹੈ। ਆ ਮਾੜਾ ਜਿਹਾ ਛੱਡਿਆ ਵਾ ਮੋਰੇ, ਮੈਂ ਜੱਠਾ ਧੋ ਜਵੇ। ਹੁਣ ਆਹ ਫੁੱਲ ਕਹ ਦੇਣਾ, ਉਰੇ ਪਾਣੀ ਪੂਰਾ ਆ ਜਾਣਾ, ਫਿਰ ਕੁਛ ਗਾਹਾਂ ਚਲੀ ਜਾਂਦਾ, ਗਾਹਾਂ ਗੇਟ ਬਾਹਰ ਲਾਉਣਾ ਪੈਣਾ।
ਹਾਂ।
ਬਿੰਦਰ ਨਾਲ ਦੇ ਉੱਥੇ।
ਉੱਥੇ। ਠੀਕ ਆ, ਹੱਛ ਵੀ ਗਿਆ ਨਾ ਟਰੈਕਟਰ ਛੱਡਣ।
ਟਰੈਕਟਰ ਛੱਡਣ ਗਏ ਦੋ। ਤੂੰ ਨਹੀਂ ਗਿਆ?
ਨਾ, ਮੈਂ ਹੈ ਨੀ।
ਹੈਂ?
ਮੈਂ ਹੁਣ ਉੱਥੇ ਤੇ ਆਇਆ ਜੱਗੇ ਨਾਲ ਦਵਾਈ ਦਵੂਈ ਜੀ ਦਵਾ ਕੇ।
ਅੱਛਾ। ਤਾਂ ਥੋੜੀ ਸੀਟ ਹੈ ਭਾਈ ਬੁਖਾਰ ਦੀ।
ਦਿਨੇ ਆਏ ਜੇ ਮੈਂ ਤਾਂ ਆਪ।
ਇਹ ਘਰ ਪਏ ਇੱਕ ਦੋ।
ਹੈਂ?
ਇੱਕ ਦੋ ਜਣੇ ਹਟਾਈ ਢੱਕਣ, ਇੱਕ ਦੋ ਜਣੇ ਹਰੇਕ ਘਰ ਪਏ ਆ।
ਹਰੇਕ, ਹਰੇਕ।
ਹੈ ਨਾ?
ਇਹ ਸੀਟ ਜੀ ਹੋਆ, ਉੱਥੇ ਡਾਕਟਰ ਭਰਿਆ ਪਿਆ।
ਹੈਂ?
ਡਾਕਟਰ ਭਰੇ ਪਏ ਆ ਸਾਰੇ ਹੀ।
ਉਹੀ ਤੈਨੂੰ ਮੈਂ ਦੱਸਦਾ ਯਾਰ, ਥੋੜਾ ਬੁਖਾਰ ਵੀ ਇਹ ਚੜਦਾ ਹੈ, ਬੰਦੇ ਨੂੰ ਤੋੜ ਕੇ ਰੱਖ ਦਿੰਦਾ।
ਹਾਂ।
ਜਮਾਂ ਹੀ ਸਾਲਾ ਜਾਨ ਕੱਢ ਦਿੰਦਾ ਬੰਦੇ ਦੀ।
ਜਾਨ ਕੱਢ, ਲੱਤਾਂ ਬਾਹਾਂ ਕਮਜ਼ੋਰੀ।
ਲੱਤਾਂ ਬਾਹਾਂ ਦੁਖਦੀਆਂ ਜ਼ਿਆਦਾ।
ਹਾਂ।
ਜ਼ਿਆਦਾ ਨਾ ਲੱਤਾਂ ਬਾਹਾਂ ਤੇਰੀਆਂ।
ਪਿੰਨੀਆਂ ਫੁੱਲਦੀਆਂ।
ਪਿੰਨੀਆਂ ਫੁੱਲਦੀਆਂ।
ਇਹੀ ਕੰਮ ਹੋਇਆ।
ਆਹ ਬਿਮਾਰੀ ਹੈ ਸਾਲੀ, ਹੋਰ ਕੋਈ ਬਿਮਾਰੀ ਨਹੀਂ। ਇੰਨਾ ਬੁਖਾਰ ਹੈ ਸਾਲਾ, ਚਾਹੇ ਇੱਕ ਦਿਨ ਚੜ੍ਹ ਜਾਵੇ ਬਾਈ।
ਹਾਂ।
ਬਸ 10 ਦਿਨ ਜੋਗਾ ਕਰ ਦਿੰਦਾ।
10 ਦਿਨ।
ਮੈਨੂੰ ਇੱਕ ਦਿਨ ਚੜ੍ਹਿਆ 105। 105 ਚੜ੍ਹਿਆ ਸਿੱਧਾ ਹੀ।
ਅੱਛਾ।
ਸਾਲਾ ਸਰੀਰ ਨੂੰ ਤਾਂ ਮੇਰੇ ਨੂੰ ਕੋਈ ਨਹੀਂ ਪਤਾ ਲੱਗਿਆ ਹੈਗਾ।
ਹਾਂ।
ਮੈਂ ਫਿਰ ਦੂਏ ਦਿਨ ਲੱਗ ਗਿਆ ਲੱਤਾਂ 'ਚ ਫਿਰ ਦੂਏ ਦਿਨ। ਬੁਖਾਰ ਤਾਂ ਗਿਆ ਸੈੱਟ ਹੋ, ਬੁਖਾਰ ਨਹੀਂ ਚੜ੍ਹਿਆ ਮੁੜ ਕੇ।
ਹਾਂ।
ਖੰਘ ਜੀ ਹੋ ਗਈ, ਖੰਘ ਵੀ ਠੀਕ ਆ ਹੁਣ ਮੇਰੀ।
ਠੀਕ ਆ।
ਮੈਂ ਦਹੀਂ ਲੱਸੀ ਸਭ ਕੁਝ ਬੰਦ ਕਰਤਾ, ਚੋਪੜੀ ਵੀ ਰੋਟੀ ਵੀ ਬੰਦ ਕਰਤੀ।
ਸਾਰਾ ਕੁਝ ਬੰਦ ਹੈ।
ਸਭ ਕੁਝ ਬੰਦ। ਜੇ ਘਰ ਦੇ ਨੂੰ ਕਹਿੰਦਾ ਲੱਸੀ ਦੇ ਦਿਓ, ਘਰ ਦੇ ਜਿਹੜੇ ਅੱਖਾਂ ਕੱਢਦੇ, ਕਹਿੰਦੇ ਲੱਸੀ ਨਹੀਂ ਬਣਨੀ ਹੁਣ। ਕਹਿੰਦੇ ਹੁਣ ਨਹੀਂ ਬਣਨੀ ਇਹ। ਬਣਾਉਂਗਾ, ਕਹਿੰਦੇ ਠੀਕ ਹੋ ਜਾਊ ਪਹਿਲਾਂ।
ਆਹੋ। ਉਹ ਇੱਕ ਹੋਰ ਆ ਚਾਚੇ, ਇੱਕ ਜਣਾ ਠੀਕ ਹੁੰਦਾ, ਦੂਆ ਪੈ ਜਾਂਦਾ।
ਉਹੀ ਤਾਂ ਹੈ, ਉਹੀ ਤਾਂ ਚੱਕਰ।
ਸੀਡ ਜੀ ਚੱਲੀ ਵੀ ਆ ਇਹ।
ਸੀਡ ਜੀ ਚੱਲੀ ਵੀ ਹੈ।
ਇਹ ਦਿਨ ਬਦਲੇ ਆ ਨਾ, ਉਹਦੇ ਕਰਕੇ ਹੋ ਗਿਆ।
ਇਹ ਨੌਰਥ ਹੈ ਨਾ। ਨੌਰਥਾਂ ਦਾ ਬਹੁਤ ਫਰਕ ਹੈ। ਜਿਹੜੀਆਂ ਨੌਰਥਾਂ ਇਹ ਨੌਰਥਾਂ ਦੇ ਬੰਦਾ ਬਿਮਾਰ ਬਿਮਾਰ
ਨਿਕਲ ਜਾਣਾ ਪਾਣੀ ਬਸ।
ਸੱਪ ਇੰਨੇ ਮਿਲੇ ਅੱਜ, ਛੱਡ ਦੇ ਗੱਲਾਂ।
ਕਿੱਥੇ?
ਮੰਡ ਨੂੰ ਗਿਆ ਖੜੱਪਾ ਗੁਰਦੁਆਰੇ ਕੋਲ।
ਹਾਂ।
ਹੁਣ ਆ ਬਾਈ, ਇੱਥੇ ਤੇ ਲੈ ਕੇ ਇੱਥੇ ਤਾਈਂ।
ਹਾਂ।
5 ਫੁੱਟ ਦਾ।
ਹਾਂ।
ਡੱਡੂ ਮੈਂ ਕਹਿੰਦਾ ਨੱਠਿਆ ਪਿਆ ਡੱਡੂ ਸਾਲਾ, ਡੱਡੂ ਵੀ ਛਾਲ ਪੂਰੀ ਮਾਰਦਾ।
ਹਾਂ, ਡੱਡੂ ਦੇ ਮਗਰ।
ਡੱਡੂ ਸਾਲੀ ਵਧੀ ਵਧੀ ਮੈਂ ਇਹਨੂੰ ਮੋਟਰਸਾਈਕਲ ਲੈ ਕੇ ਆ ਗਿਆ ਬਰਾਬਰ।
ਉਹ ਬਚ ਗਿਆ।
ਸੱਪ ਨੂੰ ਦੇਖ ਕੇ ਮੈਂ ਅੱਫਲ ਗਿਆ, ਸੱਪ ਮੈਨੂੰ ਦੇਖ ਕੇ ਅੱਫਲ ਗਿਆ। ਡੱਡੂ ਆਪਣਾ ਗਾਹਾਂ ਲੱਗ ਗਿਆ ਰਸਤੇ ਤੇ।
ਉਹ ਬਚ ਗਿਆ।
ਉਹ ਬਚ ਗਿਆ, ਡੱਡੂ ਨਹੀਂ ਗਿਆ ਤਾਂ। ਉਹ ਜਦਾ ਗੁਰਦੁਆਰੇ ਗੇਟ ਨੂੰ ਵੜ ਗਿਆ। ਜਿਹੜਾ ਇੱਧਰ ਪਾਸੇ ਉਹ ਲੰਗਰ ਵਾਲਾ ਗੇਟ ਹੈ ਨਾ, ਉੱਥੇ ਨੂੰ ਮੱਕੀ ਮੁੱਕੀ ਖੜੀ ਵਿੱਚ, ਉੱਥੇ ਨੂੰ ਵੜ ਗਿਆ।
ਲੰਗਰ ਵਾਲਾ।
ਉਹ ਉਰੇ ਆਇਆ, ਇੱਥੇ ਤੇ ਲੱਗਣ ਲੱਗਿਆ।
ਹਾਂ।
ਆ ਤੇਰੇ ਉਹਦੇ ਕੋਲ ਨੂੰ, ਥੋੜੇ ਗੰਨੇ ਕੋਲ ਨੂੰ।
ਹਾਂ।
ਤਿੰਨ ਚਾਰ ਜਗ੍ਹਾ ਨੂੰ ਲਿਖਿਆ ਪਿਆ ਗੰਨੇ ਤੇ ਬਲਬੀਰ ਵਾਲੇ ਖੁੰਝੇ ਨੂੰ।
ਹਾਂ, ਉੱਥੇ ਹੀ ਫਿਰਦਾ ਇੱਕ ਹੈਗਾ।
ਉੱਥੇ ਹੀ ਫਿਰਦਾ। ਮੈਂ ਜਾਣਾ ਤਾਂ ਨੱਕਾ ਦੇਖਣ, ਗੰਨੇ ਨੂੰ ਪਾਣੀ ਛੱਡਿਆ ਪਿਆ।
ਹਾਂ।
ਮੈਂ ਵਿਚਾਲੇ।
ਹਾਂ।
ਸਾਲੀ ਉਹੀ ਸੱਪ ਦੀ ਭੈ ਆਈ ਵੀ। ਪਹਿਲਾਂ ਮੈਂ ਲਾਠੀ ਤੋੜੀ ਉੱਥੇ।
<laughs> ਵੀ ਲਾਠੀ ਲੈ ਕੇ ਜਾਵਾਂ।
ਕਹੀ ਪਈ ਤੀ ਮੇਰੇ ਨੱਕੇ ਕੋਲ, ਮੈਂ ਕਿਹਾ ਲਾਠੀ ਲੈ ਕੇ ਜਾਵਾਂ ਹੱਥ ਮਾ, ਚਾਹੀਦੀ ਹੈ ਲਾਠੀ।
ਆਹੋ, ਇਹ ਵੀ
ਹੈ ਕਿ ਨਹੀਂ? ਮੈਂ ਫੇਰ ਵੀ ਮੈਂ ਰੌਲਾ ਰੂਲਾ ਪਾਉਂਦਾ, ਅੜਾ ਅੜੂ ਅੜੂ ਤੂੰ ਕਰਦਾ ਚੱਲ ਵੜ ਗਿਆ ਗੰਨੇ 'ਚ। ਕੱਲਾ ਹੀ ਤਾਂ ਮੈਂ ਹੁਣ। ਮੈਂ ਨਾ ਇਹਨੂੰ, ਬਾਕੀ ਨੇ ਆਗ ਵੀ ਨਹੀਂ ਸੁਣਨੀ, ਸਭ ਪੱਖੇ ਲਾਈ ਪਏ ਆ। ਹੈਂ?
ਹਾਂ, ਇੰਨੀ ਦੂਰ ਤਾਂ ਤੁਰਦਾ ਵੀ
ਮੈਂ ਰੌਲਾ ਪਾਉਂਦਾ ਚੱਲ ਗਿਆ, ਹਲਾ ਲਾ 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 ਕਰਦਾ ਚੱਲ ਗੰਨੇ ਦੇ ਵਿੱਚ ਨੱਕੇ ਕੋਲ।
ਆਹੋ, ਚੱਲ।
ਮੈਂ ਜਿਹੜਾ ਕੁਝ ਹੋਇਆ ਵਿੱਚ ਸ਼ਿਕਾਰੀ, ਉਹ ਵੀ ਭੱਜੂਗਾ ਜੇ ਹੋਇਆ।
ਹਾਂ, ਇੱਕ ਗਿੱਦੜ ਆ।
ਗਿੱਦੜ ਦਾ ਸਾਲਾ ਦੇਖਿਆ, ਅੱਜ ਨਹੀਂ ਦੇਖਿਆ। ਪਰਸੋਂ ਸਾਲਾ ਬੜੀਆਂ ਹਰਕਾਈਆਂ ਮਾਰੀਆਂ ਸਾਨੂੰ ਦੇਖ ਦੇਖ ਕੇ।
ਹਾਂ।
ਮੈਂ ਕੋਈ ਨਾ ਤੇਰੇ ਮਗਰੇ ਐ। ਤੇ ਅੱਜ ਨਹੀਂ ਦਿਖਿਆ, ਅੱਜ ਵੀ ਮੈਂ ਗੰਨੇ ਨੂੰ ਬੜਿਆ ਸਾਰੇ ਮੈਂ। ਹੁਣ ਨੱਕਾ ਬਦਲ ਕੇ ਆਉਂਗਾ ਘੰਟੇ ਕੁ ਥਾਈਂ। ਅੱਜ ਨਹੀਂ ਦਿਖਿਆ ਹੈਗਾ ਮਿੱਤਰਾ।
ਠੀਕ ਆ।
ਇਹਨੂੰ ਰਹਿਣ ਦੇ ਖੁੱਲਾ, ਨੱਕਾ ਕਾ ਹੱਥ ਮਾ ਉਧਰ।
ਆਹੋ, ਨੱਕਾ ਕਰ ਦੇ ਇਹਨੂੰ, ਖੋਲ ਦੇ।
ਇਹਨੂੰ ਖੋਲ ਦਿੰਦਾ।
ਥੋੜਾ ਜਿਹਾ ਨਿਕਲ ਜੂ ਪਾਣੀ ਹੋਰ।
ਹਾਂ, ਥੋੜਾ ਜਿਹਾ ਨਿਕਲ ਜੂਗਾ, ਉਹਦੇ ਬਾਅਦ ਲੀਰ ਲਾ ਦੂੰਗੇ। ਠੀਕ ਨੀ? ਇੱਕ ਤਾਂ ਬਗਲ ਕਰਤਾ, ਇਹਨੂੰ ਉੱਪਰ ਨੂੰ ਘੁੰਮਣਾ ਪੈਂਦਾ ਹੁਣ ਗੇਟ ਨੂੰ।
<laughs> ਇੱਥੇ ਵੀ ਚਾਹੀਦਾ ਤਾਂ। ਆ ਕਰਤਾ ਭਾਈ ਪੱਕਾ ਕੰਮ ਬਗਲ ਵਾਲਾ। ਬੀਜਿਆ ਕੁਛ ਨਹੀਂ ਹੈ ਚਾਚੇ ਅਜੇ।
ਕਹਿੰਦਾ ਨਹਾਉਣਾ, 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 ਤੇ ਘਰ ਨੂੰ ਲੱਗ ਗਿਆ, ਕਹਿੰਦਾ ਮੈਂ ਆਇਆ ਜਾਂ ਹੁਣ ਥਾਈਂ ਨਹੀਂ ਆਇਆ।
ਗੱਗਾ?
ਹਾਂ।
ਆਜੂ ਚੱਲ। ਮੈਂ ਕਿਹਾ ਬੀਜਿਆ ਕੁਛ ਨਹੀਂ ਅਜੇ।
ਕਾਹਦੇ ਮਾ? ਇਹਦੇ ਮੈਂ ਕਿਹਾ ਬੀਜਣਾ ਹੁਣ, ਮੈਂ ਤਾਂ ਕਣਕ ਹੋਣੀ ਹੈ।
ਕਣਕ?
ਹੁਣ ਕੁਛ ਨਹੀਂ ਹੋਣਾ ਇਹਦੇ ਮਾ। ਇਹਦੇ ਹੁਣ ਬੀਜੂਗੇ ਕਣਕ। ਕਣਕ ਨੂੰ ਅਜੇ ਹੈਗਾ ਟਾਈਮ। ਇੰਨੇ ਨੂੰ ਖੇਤ ਖੂਤ ਸੁਕਾ ਕੇ ਐਨ ਨਾਲੇ ਬਾਜਰਾ ਵੱਢ ਦੂੰਗੇ, ਬਾਹ ਬਾਹੀ ਕਰਕੇ।
ਹਾਂ।
ਤੇ ਉਹਦੇ ਬਾਅਦ ਕਣਕ ਬੀਜ ਹੋਣੀ ਤੇ ਮੈਂ ਹੁਣ ਕੁਛ ਨਹੀਂ ਹੋਣਾ ਹੈਗਾ।
ਠੀਕ ਆ। ਚੱਲ ਜਾ ਕਸਿਆ ਕਰ। ਆ ਮਿਰਚਾਂ ਮੁਰਚਾਂ ਲਾਤੀਆਂ ਬਾਈ, ਘਾਹ ਲਾਤਾ ਉਰੇ। ਬੂਟੇ ਬਾਟੇ ਵੀ ਲਾਤੇ। ਤੂੰ ਬਚੀਂ। ਤੈਨੂੰ ਇਹ ਦੇਖਦਾ।
ਇਹ ਵੀ ਹੁਣੀ ਲੱਗਿਆ ਹੋਣਾ, ਪਾਣੀ ਪੈ ਤੇ ਲੱਗਿਆ ਥਾ।
ਹਾਂ। ਹਾਂ, ਹੁਣ ਸਾਫ਼ ਆ ਗਿਆ। ਪਾਈਪਾਂ 'ਚ ਵੀ ਬਾਈ ਸ਼ੌਰੇ ਕਰਕੇ ਗੰਦਾ ਪਾਣੀ ਆਉਂਦਾ, ਤਾਂ ਉੱਧਰ ਕੱਢਤਾ। ਹੁਣ ਸਾਫ਼ ਆ ਗਿਆ।
ਪਾਣੀ ਕਹਾਂ ਚਲਾਇਆ ਵਾ?
ਆਏ ਦਾ ਹੁੱਕਾ ਯਾਰ।
ਨਿਕਲ ਲੈਣ ਦੇ, ਨਿਕਲ ਲੈ, ਕੋਈ ਨਾ।
ਨਿਕਲ ਲਿਆ ਵਾ ਹੁੱਕ।
ਉਹ ਨਿਕਲ ਲੈਣ ਦੇ, ਕੁਛ ਨਹੀਂ ਹੁੰਦਾ।
ਐ ਕਰ ਦਵਾਂ ਫਿਰ?
ਰਹਿਣ ਦੇ, ਬਸ ਚੱਲ ਪੈਣਾ ਆਪੇ ਨਿਕਲ।
ਥੱਲੇ ਨੂੰ ਬਚਾਈ ਕਰਦਾ ਉਹ।
ਕਰੀ ਜਾਣ ਦੇ।
ਲੋੜ ਨਹੀਂ ਭਰਨ ਦੇ ਯਾਰ, ਉੱਪਰ ਨੂੰ ਗਿਰ ਜਾਣਾ ਜਿਹੜਾ ਹੋਇਆ, ਹੁਣ ਤਾਂ ਸਾਫ਼ ਹੈ। ਫਿਰ ਲਾਉਣਾ ਔਖਾ ਹੋਣਾ ਜੀ। ਲੈ ਹੁਣ ਨਹੀਂ ਮੁੱਕ ਆਏਗਾ ਪਾਣੀ ਦਾ। ਸਾਫ਼ ਹੈ। ਅੱਜ ਕਰਤਾ ਉਦਘਾਟਨ ਹੋਗਾ।
ਕਰਤਾ ਬਾਈ ਉਦਘਾਟਨ।
ਉਦਘਾਟਨ ਕਰਤਾ ਅੱਜ।
2 ਘੰਟੇ ਲਾ ਕੇ ਹੋਇਆ।
ਹਾਂ, 2 ਘੰਟੇ ਲੱਗੇ ਪੂਰੇ। 2 ਘੰਟੇ ਪੂਰੇ ਲੱਗੇ ਆ।
ਵੱਡਾ। ਆਇਆ ਵਿੱਚ।
ਮੈਂ ਕਿਹਾ ਜੱਠਾ ਸਾਡਾ ਯਾਰ ਮਾਰ ਦੇ ਬਹੁਤ ਪਸੰਦ ਆਇਆ ਏ।
ਆਹੋ ਵੀ ਕਹਿਣ ਤਾਂ ਕਹਿੰਦਾ ਐਡਾ ਹੋਣਾ ਕਹਿੰਦਾ ਯਾਰ ਬੱਚਾ ਮੈਂ।
ਏਦਾਂ ਹੀ ਬਣਾਉਣਾ। ਕਹਿੰਦਾ ਮੇਰਾ ਗੋਲਾ ਛੋਟਾ ਏ। ਕਹਿੰਦਾ ਐਡਾ ਹੀ ਚਾਹੀਦਾ।
ਐਡਾ ਬੜਾ ਠੀਕ ਹੈ।
ਉਹਦੇ ਜਗ੍ਹਾ ਹੋਵੇ ਚਾਹੀਦਾ ਵੀ ਬੜਾ ਬਣਾ ਲਾ। ਫਿਰ ਨਜ਼ਾਰਾ ਹੀ ਹੈ।
ਜੇ ਇੰਨਾ ਹੋਰ ਹੋ ਜਾਂਦਾ।
ਹਾਂ, ਫਿਰ
ਉਹ ਲੋੜ ਨਹੀਂ ਆ, ਬਹੁਤ ਆ। ਉਹ ਬਹੁਤ ਆ, ਕਿੰਨੇ ਬੰਦੇ ਬਹਿ ਜੂ ਦੇਖ ਲੈ ਹੁਣ। ਬਾਕੀ ਅੱਜ ਟੈਸਟਿੰਗ ਕਰਨੀ ਇਹਦੀ ਵੀ, ਜਿਹੜਾ ਆਹ ਪਾਣੀ ਬਣਾਇਆ ਸੀ।
ਵੀ ਓਕੇ ਹੈ।
ਇਹ ਓਕੇ ਤਾਂ ਹੈਗਾ ਵਾ, ਥੋੜਾ ਜਿਹਾ ਜਾਂਦਾ ਬਾਹਰ ਨੂੰ।
ਨਹੀਂ, ਇਹ ਛੱਲ ਵਾਦੀ ਕਿਤੇ ਨਹੀਂ, ਇੱਥੇ ਹੀ ਆਊਗਾ।
ਪਾਣੀ ਪ੍ਰੈਸ਼ਰ ਵੀ ਕਿਹੜਾ ਪਾਣੀ ਦਾ?
ਪਾਣੀ ਦਾ, ਪਾਣੀ ਹੁਣ ਉੱਧਰ ਗਾਹਾਂ ਨਿਕਲਦਾ ਹਲੇ।
ਉਹੀ ਕਹਿੰਦਾ ਜੇ ਸਾਰਾ ਪਾਣੀ ਛੱਡ ਦੇ ਨੂੰ ਅੱਗਾ ਕਿੱਥੇ ਕਰਨਾ
ਥੋੜਾ ਵੱਜੂਗਾ ਇਹਦੇ ਨਾਲ। ਚੱਲ ਇਹਦੇ ਵਿੱਚ ਲਾ ਦੇ ਅੱਗੇ ਹੋਰ ਇੱਕ। ਇਹਦੇ ਬਾਹਰ ਇੱਟ ਰੱਖ ਲਵੇ।
ਯਾਰ ਲੋੜ ਹੀ ਨਹੀਂ ਹੈ, ਇਹ ਚੀਜ਼ ਗਲੀ 'ਚ ਬੱਚਾ ਭਰਨੇ ਵਾਸਤੇ ਆ।
ਬਸ।
ਇੰਨਾ ਇੰਨਾ ਕੁ ਪਾਣੀ ਚਾਹੀਦਾ ਆਪਾਂ ਨੂੰ ਬਸ, ਇਹਦੇ ਨਾਲ ਵੀ ਘੱਟ।
ਜਾਂ ਇਹਦੇ ਵੀ ਘੱਟ ਕਰ ਲੈ।
ਜਾਂ ਬੱਚਾ ਭਰ ਗਿਆ ਘੱਟ ਕੇ ਨਹਾਈ ਆਪਣਾ, ਪਾਈਪਲਾਈਨ ਦੂਈ ਹੈਗੀ ਆ।
ਚਾਹੇ ਜਮਾਨ ਸਮਾਸੀ ਪਾਲ ਜਿੰਨਾ ਛੱਡ ਲੈ, ਉਨਾ ਕੁ ਚੱਲੂਗਾ।
ਹਾਂ।
ਉੱਥੇ ਢੱਕਣ ਪਰ ਇਹਦੇ।
ਉਹ ਢੱਕਣ ਦੇ ਖੇਤਾਂ ਨੂੰ ਪਾਣੀ ਛੱਡਣਾ, ਉਹ ਤੇ ਛੱਡ ਦੇ ਢੱਕਣ ਚੋਂ।
ਛੱਡਿਆ ਹੋਇਆ ਉਹਨਾਂ ਕੇ।
ਆਈ ਚਲਾਈ ਹੋਈ ਆ ਬੇ ਪਾਣੀ।
ਧੋਣੇ ਨੂੰ ਨਹੀਂ ਛੱਡਿਆ ਹੋਇਆ ਬਸ। ਜੇ ਜ਼ਿਆਦਾ ਸਾਫ਼ ਕਰਨਾ, ਠੰਡਾ ਕਰਨਾ, ਫਿਰ ਪੂਰਾ ਛੱਡ ਲਾ।
ਪਾਣੀ ਹੋ ਗਿਆ
ਇਹ ਚਾਚੇ ਬਸ ਖਾਲੀ ਕਰਕੇ ਰੱਖੇ।
ਹਾਂ।
ਨਹੀਂ ਜਰਬਲ ਜੰਮ ਜਾਂਦੀ ਆ।
ਉਹਦੇ ਤੈਂ ਤੂੰ ਫੇਰ ਨਹੀਂ ਚੱਕਰ।
ਹਾਂ, ਨਾ ਫੇਰ ਚੱਕਰ ਨਹੀਂ ਹੁਣ ਕਿ ਹੁਣ।
ਬਾਅਦ ਚ ਹੁਣ ਸਿਆਲਾਂ ਚ ਵੀ।
ਉਹ 5-4 ਦਿਨ।
ਉਹ ਨਹੀਂ ਬਾਈ।
5-4 ਦਿਨ ਬਾਅਦ ਧੋ ਦੇ।
ਖਾਲੀ, ਹਾਂ, ਧੋਣਾ ਪੈਣਾ, ਖਾਲੀ ਆਪਾਂ ਕਰ ਨਹੀਂ ਸਕਦੇ।
ਹੋਰ ਆ ਚਾਚੇ, ਜਰਬਲ ਵਾਲੀ ਚੀਜ਼ ਆਉਂਦੀ। ਹਾਂ। ਪਾਊਡਰ ਜਿਹਾ ਮੈਂ ਹੀਰੇ ਦੇ ਉਹਦੇ ਲਾਇਆ ਕਰਦਾ ਚਵੱਚੇ ਚ। 50 ਕੁ ਰੁਪਏ ਦਾ ਆਉਂਦਾ ਉਹਨਾਂ ਤੇ, ਬਲਕੌਰ ਵਾਲਿਆਂ ਤੇ। ਉਹ ਲਿਆਇਆ ਕਰਦਾ ਮੈਂ।
ਤੂੰ ਪਜਾਮਾ ਲੈ ਆਈ ਉੱਥੇ, ਇੱਕ ਪਜਾਮਾ ਫੜਾ ਈ। ਆਹ ਵੀ ਬੋਗੀ ਹੈ। ਆਹ ਪਜਾਮਾ ਫੜਾ ਦੇ।
ਇਹੀ ਲਾ ਦੇਣਾ। ਇਹੀ ਲਾਉਂਗਾ।
ਲਾ ਦੇਣਾ ਹੀ।
ਲਾਉਂਗਾ ਕਿਆ ਫਿਰ ਤੂੰ?
ਮੇਰਾ ਪਜਾਮਾ ਪਾਇਆ ਹੋਇਆ ਤਾਂ ਹੋਰ ਤਾਂ ਕਿਤੇ ਰਿਟਾਇਰ ਹੋਇਆ ਪਿਆ।
ਅੱਛਾ।
ਰਿਟਾਇਰ ਹੋਇਆ ਪਿਆ ਲਿਆ ਤਾਂ।
ਮੈਂ ਕਿਹਾ
ਆ ਲਿਆ ਏ।
ਹਾਂ।
ਉਹ ਜੇ ਗਰਮੀਆਂ ਚ ਹੁੰਦਾ ਫੇਰ ਦੇਖ ਤੂੰ। ਇੱਕ ਚਾਚੇ ਹੋਰ ਇਹਦੀ ਛਾਵਾਂ ਰਹਿਣੀ ਉਰੇ।
ਹਾਂ, ਨਜ਼ਾਰਾ ਨਜ਼ਾਰਾ।
ਕੋਠੇ ਦੀ ਛਾਵਾਂ ਵੀ ਰਹਿਣੀ ਆ।
ਹੋਰ ਭੈਣ ਪਾਣੀ ਚੱਕਦਾ ਉੱਪਰ ਨੂੰ, ਕਹਿੰਦਾ ਹੋਰ ਡੂੰਘਾ ਚਾਹੀਦਾ, ਥੱਲੇ ਬੈਠਣ ਨਹੀਂ ਦਿੰਦਾ ਪਾਣੀ। ਓਏ ਅੱਗੇ ਚੱਕਦਾ
ਡੂੰਘਾ ਡੂੰਘਾ ਡੂੰਘਾ, ਪਰਫੈਕਟ ਡੂੰਘਾ ਹੈ, ਮਤਲਬ ਐ ਨਹੀਂ ਵੀ ਜ਼ਿਆਦਾ ਡੂੰਘਾ ਹੈ, ਘੱਟ ਡੂੰਘਾ ਵੀ ਹੈਗਾ, ਜ਼ਿਆਦਾ ਵੀ ਹੈਗਾ।
ਨਹੀਂ ਨਹੀਂ, ਠੀਕ ਆ, ਠੀਕ ਆ ਅੱਗੇ ਨਾ।
ਇਹ ਠੀਕ ਠੀਕ ਹੈ ਹੀ ਆ।
ਉਹ ਇਹ ਨਹੀਂ ਲੋਟ ਆਉਂਦਾ।
ਆਊਗਾ।
ਜਿੰਨਾ ਜਿੰਨਾ ਦਾ ਲੈ ਉਹਨੂੰ ਜ਼ਿਆਦਾ
ਆ ਫੜੀ ਅੱਗੇ ਦੋ ਟਕਾ ਕਰ ਦੇਣੀ ਆ।
ਇਹ ਲੈ ਇਹ।
ਰਹਿ ਜਾ ਲਾਲਾ,
ਇਹ ਲਾਲਾ ਇਹ ਟੁੱਟ ਲਿਆ
ਕੱਟੂਗਾ।
ਸਾਲਾ ਸਾਰੀ ਮੇਰੇ ਨਾਲ ਹੋਇਆ ਵਾ।
ਅੱਜ ਆ ਟਰੈਲੇ ਵਾਲਾ ਹੀ ਕੰਮ ਆ ਹੁਣ ਤਾਂ, ਟਰੈਲੇ ਵਾਲਾ ਹੀ ਕੰਮ ਹੈ।
ਹੈਂ?
ਪਹਿਲਾਂ ਨਹੀਂ ਕੰਮ ਬਸ।
ਹੈ ਟਰੈਲਾ ਸਾਨੂੰ ਜ਼ਿਆਦਾ ਕੰਮ ਕਰਨਾ ਪੈਂਦਾ ਤਾਂ
ਹਾਂ, ਉਹਨਾਂ ਉਹਨਾਂ ਦੇ ਆ ਇਹ।
ਉਹ ਥੋੜੇ, ਹਾਂ
ਇਹ ਹੁਣ ਠੀਕ ਆ। ਰੋਹੀ ਬਾਈ ਚੱਲੀ ਜਾਈ ਇਹ ਸਿਆ ਧਾਨਾਂ ਨੂੰ,
ਹਾਂ ਹਾਂ
ਧਾਨਾਂ ਮਾਰ ਪਕਾ ਲੈਣੇ ਬੂਟੇ, ਧਾਨੇ ਲਾਉਣੇ ਉਰੇ, ਫਿਰ ਉਰੀ ਚੱਲਣੀ ਆ, ਉਹ ਨਹਾਉਣੇ ਦੀ ਮੌਜ ਆ।
ਹਾਂ,
ਜੇ ਬਿੰਦਰ ਨੇ ਪਟਾ ਤੇ ਬਿੰਦਰ ਨੇ ਚੱਲਣੀ, ਫੇਰ ਵੀ ਪਾਣੀ ਉਰੇ ਆਉਣਾ ਹੈ ਕਿ ਨਹੀਂ?
ਫੇਰ ਵੀ ਉਰੇ ਆਉਣਾ,
ਹਾਂ,
ਜਿੱਦਾਂ ਮਰਜ਼ੀ ਨੂੰ ਆ ਜਾਓ।
ਹਾਂ, ਚੱਲਦੀ ਹੋ ਰਹਿਣੀ, ਨਹੀਂ ਬੰਦ ਹੁੰਦੀ।
ਤਮਕੂਆ ਤਮਕੂਆ ਪੈਂਦੀ ਰਹਿਣਾ ਉਰੇ। ਸਾਡੇ ਨਹਾਉਣ ਜੋਗਾ ਹੱਲ ਹੈਗਾ ਪੱਕਾ।
ਇਹਦਾ ਜਾਂ ਲਾਈਟ ਨਾ ਹਟਦੀ ਜਦੇ ਬੰਦ ਹੁੰਦੀ, ਨਹੀਂ ਨਹੀਂ ਬੰਦ ਹੁੰਦੀ।
ਹਾਂ
ਇੱਥੇ ਜਨਰੇਟਰ ਵੀ ਚੱਲਦਾ ਰਹੂ, ਹੋਰ ਦੇਖਦਾ ਜਾਈ ਜੀ ਕਿਲੇ 12 13 ਹੋ ਗਏ ਇਹਦੇ ਪਰ, ਹੈ ਕਿ
ਹਾਂ,
ਅਗਲੇ ਸਾਲ ਆਈ ਵੀ ਵੱਡਾ ਹੋਏ ਨੇ, ਫਿਰ ਉਰੇ ਨੂੰ ਘਾਹ ਲੱਗਣਾ।
ਨਹੀਂ? ਫੇਰ ਜੇ ਪਤਾ ਜਾਂ ਲਾਈਟ ਹਟ ਗਈ, ਜਨਰੇਟਰ ਚੱਲੇ ਕਰੂ 24 ਘੰਟੇ ਪਾਣੀ ਦੀ ਸਪਲਾਈ।
ਉਰੇ ਵੀ ਤਾਂ।
ਰਾਤ ਨੂੰ ਜਿੱਕਣਾ ਹੀ, ਰਾਤ ਨੂੰ ਆਹ ਦੇਖ ਬੱਲੇ ਲਾਈਟ ਤਾਂ ਉੱਪਰ,
ਹਾਂ, ਰਾਤ ਨੂੰ, ਰਾਤ ਨੂੰ ਵੀ
ਠੀਕ ਨੀ? ਰਾਤ ਨੂੰ ਵੀ ਨਾ ਹੋ ਆਪਣਾ।
ਆ ਬੱਲਾ ਪਰ ਵੀ ਲਾਤਾ ਭਾਈ। ਬੱਦਲ ਆਉਣ ਲੱਗ ਗਿਆ ਚਾਚੇ।
ਬੱਦਲ ਦਾ 20 ਤਰੀਕ ਨੂੰ ਦੱਸਿਆ ਹੋਇਆ ਕਹਿੰਦੇ, 20 ਤਰੀਕ ਨੂੰ ਖਾਸਾ ਦੱਸਿਆ ਹੋਇਆ ਮੈਨੂੰ ਦੋ
ਅੱਛਾ,
ਇਹ ਵੀ ਨਹੀਂ ਦੱਸਿਆ ਵੀ।
ਤਿੰਨ। ਹਾਂ, 20 ਨੂੰ ਦੱਸਿਆ ਹੋਇਆ। ਮੈਂ ਗੱਲੇ ਨੂੰ ਪਾਣੀ ਤਾਂ ਹੀ ਹਟਿਆ ਅੱਜ, ਮੈਂ ਮੀਂਹ ਤੋਂ ਪਹਿਲਾਂ ਪਹਿਲਾਂ ਲਾ ਦੇਵਾਂ ਇੱਕ ਪਾਣੀ ਉਧਰ ਛੱਡਤਾ ਭਾ ਵਾਲਾ, ਕੱਲ ਨੂੰ ਇੱਧਰ ਛੱਡ ਦੇਣਾ। ਜੇ ਗਿੱਲਾ ਹੋਵੇ ਨਾ ਖੇਤ ਵਿੱਚ ਗੰਨਾ ਗਿਰਦਾ ਨਹੀਂ, ਜੇ ਸੁਕਾ ਕੇ ਪਾਣੀ ਲਾ ਦੇ ਫੇਰ ਹਵਾ ਆ ਗਈ, ਫਿਰ ਗੰਨਾ ਗਿਰਦਾ। ਹੁਣ ਗਿੱਲੇ ਗਿੱਲੇ ਮੈਂ ਪਾਣੀ ਲਾਈ ਜਾਓ ਬਸ, ਠੀਕ ਹੈ ਨਾ?
ਠੀਕ ਆ,
ਉਹ ਮੌਸਮ ਵੀ ਸਾਫ਼ ਆ ਜੇ, ਉਹਦਾ ਬਸ਼ਵਾ ਚੱਲਦੀ ਹੈ, ਇਹਦਾ ਪਤਾ ਵੀ ਕਿਆ ਰੱਬ ਦਾ ਘੜੀ ਚ ਚੱਲਦੀ ਦਾ ਬਸ਼ਵਾ ਇਹ।
ਇਹ ਵੀ ਆ।
ਵੈਸੇ ਠੀਕ ਹੈ ਗਿਰਦਾ ਪਾਣੀ, ਆਏ ਕਹਿੰਦੇ ਬਾਹਰ ਗਿਰੂਗਾ ਅੰਦਰ ਗਿਰੂਗਾ, ਠੀਕ ਹੈ ਗਿਰਦਾ ਹੈ।
ਹਾਂ,
ਹਾਂ, ਪਾਣੀ ਠੀਕ ਹੈ ਹੈ
ਕੈਮਰਾਮੈਨ ਚੇਂਜ ਹੋ ਗਿਆ ਹੁਣ। ਆ ਲੈ ਬਾਈ।
ਹੋ ਗਿਆ ਨਹਿਰ ਵਰਗਾ ਪਾਣੀ, ਨੀਲਾ ਨੀਲਾ ਹੋ ਗਿਆ ਪਾਣੀ ਹੁਣ।
ਹਾਂ।
ਹਲੇ ਰੰਗ ਮਾਰ ਦਈਏ ਫਿਰ ਇਹਨਾਂ ਨੂੰ।
ਮੈਂ ਕਿਹਾ ਨਾ ਕਰਮਜੀਤ ਨੂੰ, ਮੈਂ ਨੀਲਾ ਰੰਗ ਮਾਰ ਦਿੰਦੇ ਆ, ਫੇਰ ਦੇਖਦਾ ਮੈਂ ਨਾਲਾ ਯਾਰ ਬਲ ਜਮਣੀ ਹੈ।
ਹਾਂ, ਨਾ ਕਰਦੇ ਜਾਂਦੇ।
ਠੀਕ ਹੈ ਜੀ,
ਉਹ ਸਸਤਾ ਹੀ ਆ, 200 ਰੁਪਏ ਦੀ ਪੈਂਦੀ ਥੈਲੀ।
2 ਲੀਟਰ ਦੇ ਪਰ ਲੱਗਣਾ ਬਸ।
ਨਾ ਥੈਲੀ ਵਾਲੇ ਆ
ਨਾ ਨਾ, ਪੱਕਾ ਬੈਂਡ ਕਰੇ ਫਿਰ।
ਉਹ ਜਿਹੜਾ ਦੂਆ ਹੁੰਦਾ।
ਹਾਂ, ਪੱਕਾ ਬੈਂਡ ਕਰੇ, ਥੈਲੀ ਵਾਲਾ ਨਹੀਂ।
ਹਾਂ, ਉਹ ਤਾਂ ਉਗਲ ਹੀ ਜਾਣਾ ਉਹਨੇ ਪੈਰਾਂ ਨਾਲ।
ਹਾਂ, ਫੇਰ ਇਹਨਾਂ ਦੇ ਸਾਹ ਜਮਾ ਹੀ ਨੀਲਾ ਲੱਗਣਾ ਤਾਂ ਹੁਣ ਵੀ ਨੀਲਾ ਹੋ ਗਿਆ ਪਾਣੀ ਦੇਖ।
ਬੁਲਾ ਬਾਕੀ ਬੰਦਿਆਂ ਨੂੰ, ਕਰ ਫੋਨ।
ਗਰੁੱਪ ਮਾ ਗਿਆ ਪਤਾ ਹੋਰ ਕਿਹਨੇ ਆਉਣਾ ਹੈ? ਪੰਮਾ ਹੈ।
ਪੰਮਾ ਏ ਘਰਾਂ, ਉਹ ਅੱਜ ਵੀ ਗਿਆ ਪਿਆ।
ਜੱਗਾ।
ਜੱਗਾ ਬਿਮਾਰ ਹੋ
ਜੱਗੇ ਦਾ ਬਿਮਾਰ ਹੈ।
ਤਿੰਦਾ ਆ ਜਾਂਦਾ ਹੈ ਨਹੀਂ ਉਹ।
ਤਿੰਦਾ ਹੈ ਨੀ, ਤਿੰਦਾ ਬਾਹਰ ਬੈਠਾ, ਤਿੰਦਾ ਦੇਖ ਆ ਜਾਓ ਜੇ ਆਉਣਾ ਨਹਾਉਣਾ।
ਜਗਦੀਪ ਵੀ ਨਹੀਂ ਹੋਣਾ ਕਾਲਾ ਜਿਹਾ
ਕੋਈ ਨਹੀਂ ਹੈਗਾ।
ਗਰਮੀਆਂ ਦੇਖੀ ਤਾਂ ਬਿਨਾਂ ਕਹੇ ਤੇ ਆ ਗਏ ਆ, ਸਾਨੂੰ ਪਤਾ।
ਉਹ ਤਾਂ ਸਿਆਲ ਹੈ, ਸਿਆਲ ਦੀ ਸ਼ੁਰੂਆਤ ਹੋ ਗਈ ਹੁਣ ਤਾਂ।
ਹਾਂ,
ਨਾ ਮੌਸਮ ਦਾ ਫਰਕ ਤਾਂ ਪੈ ਗਿਆ ਬਹੁਤ।
ਹੈ।
ਬਹੁਤ ਫਰਕ ਆ।
ਬਹੁਤ ਫਰਕ ਪੈ ਗਿਆ।
ਬਹੁਤ ਫਰਕ।
ਠੰਡਾ ਲੱਗਦਾ ਯਾਰ ਪਾਣੀ ਆਹ ਬਰਫ਼ ਚ ਪਾਉਂਦਾ ਯਾਰ ਪਾਣੀ।
ਆਹ ਜਿਹੜੀ ਉਰੇ ਧੁੱਪ ਹੈ ਨਾ, ਸਿਆਲ ਮਾ ਉਰੇ ਵੀ ਧੁੱਪਾਂ ਨਹੀਂ ਆਉਂਦੀ, ਛਾਵਾਂ ਰਹੂਗੀ। ਹੈ ਕੰਧ ਪੜ ਗਈ ਹੁਣ ਛਾਵਾਂ ਦਾ ਪਰਛਾਵਾਂ ਇਹਨੂੰ ਆਉਣ ਲੱਗ ਗਿਆ ਛਾਵਾਂ ਦਾ। ਸੂਰਜ ਪਰਾ ਪਿੱਛੇ ਹਟਣ ਲੱਗ ਗਿਆ ਸੂਰਜ, ਨਹੀਂ ਸਿੱਧਾ ਦਾ ਉਰੇ।
ਹਾਂ,
ਇਹਦਾ ਫਰਕ ਬਹੁਤ ਪੈਂਦਾ ਹੁਣ। ਹੁਣ ਟੇਢਾ ਹੋ ਗਿਆ ਦੇਖ ਸੂਰਜ ਪਰਾ ਹੀ ਆਈ ਜਾਣਾ, ਜਿੰਨਾ ਜੂ ਜੂ ਸਿਆਲ ਆਈ ਜਾਣਾ ਆਈ ਜਾਣਾ, ਇਹਨੇ ਪਿੱਛੇ ਰੋੜੀ ਜਾਣਾ ਸੂਰਜ ਨੇ।
ਇਹ ਦਬ ਜਾਣਾ, ਨੀਵਾਂ ਰਹਿਣਾ, ਐ ਘੁੰਮਣਾ ਫਿਰ ਇਹਨੇ।
ਜੂ ਜੂ ਫਿਰ ਜੂ ਜੂ ਰੋਹੀ ਆਉਣੀ ਨਾ, ਸਿਰ ਪਰ ਆ ਜਾਣਾ ਸਿੱਧਾ।
ਹੁਣ ਘੁੰਮਦਾ ਐ।
ਹਾਏ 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 ਹਾਏ। ਸਾਲਾ ਥੱਲੇ ਦਾ ਫੱਟਾ ਰੱਖਣ ਵਾਲਾ ਹੀ ਕੰਮ ਹੈ, ਬੰਦਾ ਬੈਠਣ ਜੋਗਾ ਹੈ। ਹਾਂ, ਥੱਲੇ ਰੱਖਦਾ ਇਹ ਤਾਂ ਹੱਥਾਂ ਤੇ ਉੱਪਰ ਆਉਂਦਾ। ਠੀਕ ਹੈ, ਇੰਨਾ ਕੁ ਪਾਣੀ ਚਾਹੀਦਾ।
ਚੱਲ ਹੁਣ।
ਇੰਨੇ ਕੁ ਮੈਂ ਛੋਟਾ ਨਿਆਣਾ ਵੀ ਨਹਾ ਲੈਂਦਾ ਫਿਰ, 12-13 ਸਾਲ ਦਾ।
ਹਾਂ, ਉਹ ਵੀ ਆ। ਗੁਰਿੰਦਰ ਨੇ ਕਿਹੜੇ ਹਟਣਾ ਉਹਨੇ ਫੇਰ।
ਲੈ ਉਹ ਨਹੀਂ ਨਹਾ ਸਕਦਾ, ਮੈਂ ਚੱਕ ਲੂਗਾ ਪਾਣੀ ਨੂੰ।
ਨਾ ਨਾ, ਉਹ ਫੜ ਕੇ ਤਾਂ ਨਹਾਊਗਾ, ਉਹ ਹਟਦਾ ਤਾਂ ਨਹੀਂ।
ਹਾਂ, ਤੂੰ ਚੱਕ ਲੂਗਾ ਪਾਣੀ ਨੂੰ।
ਸੱਟ ਠੀਕ ਆ ਹੁਣ?
ਸੱਟ ਠੀਕ ਆ ਹੁਣ।
ਮੈਨੂੰ ਕਹਿੰਦਾ ਨਾ ਨਾ ਆਇਆ ਉਦਣ।
ਹਾਂ ਹਾਂ
ਉਰੇ ਬੈਠਾ। ਮੈਂ ਕਿਹਾ ਤਾਂ ਆਹ ਕਿਆ ਕਰਾ ਲਿਆ?
ਹਾਂ।
ਤੇ ਤੈਨੂੰ ਕਿਆ ਮਤਲਬ ਆ?
ਫਿਰ ਤੇਰਾ ਵਿਗੜੀ ਵੀ ਉਹਦੀ।
ਮੈਨੂੰ ਕਹਿੰਦਾ ਹਾਂ। ਮੈਂ ਕਿਹਾ ਕਾਹ ਤੇ ਤੂੰ ਮੇਰਾ ਦੋਸਤ ਆ, ਤੇਰੇ ਸੱਟ ਵੱਜੀ ਆ। ਕਹਿੰਦਾ ਪਾਪਾ ਕਹਿੰਦਾ ਚੱਲ ਕੋਈ ਚੱਕਰ ਨਹੀਂ, ਇੰਨੀ ਕੁ ਤਾਂ ਵੱਜ ਜਾਂਦੀ ਹੁੰਦੀ ਸਭ। ਪਤਾ ਨਹੀਂ ਕਹਿੰਦਾ ਚੱਕਰ ਆਇਆ ਮੈਨੂੰ ਲੈ।
ਚੱਕਰ ਆਇਆ ਹੋਣਾ, ਬੁਖਾਰ ਜਿਹੜਾ ਦਿਖਾਦਾ, ਦਵਾਈ ਲੈ ਕੇ ਆਏ ਤੇ ਇਹਦਾ ਬੁਖਾਰ ਵੀ ਹੈ ਜੀ ਇੱਥੋਂ।
ਹਾਂ, ਅੱਛਾ। ਕਹਿੰਦਾ ਪਾਪਾ ਨੇ ਤਾਂ ਕਿਹਾ ਕੋਈ ਚੱਕਰ ਨਹੀਂ ਹੈਗਾ, ਕੋਈ ਨਹੀਂ, ਐਡੀ ਕੁ ਲੱਗ ਗਈ ਲੈ। ਮੈਨੂੰ ਆਏ ਕਹੇ।
ਖੂਨ ਨਾਲ ਦਿਖਾ ਗਿਆ।
ਹੈ ਖੂਨ ਤਾਂ ਸੱਟ ਖਾਸੀ ਆ।
ਹਾਂ, ਅਸੀਂ ਆਏ ਖੂਨ ਸਾਰਾ ਹੀ ਭੱਜ ਗਿਆ ਭੂ ਆਏ। ਮੈਂ ਸਾਨੂੰ ਉਹੀ ਕੰਮ ਹੋ ਗਿਆ, ਮੈਂ ਸਾਲਾ ਫੇਰ ਅੱਖ ਮਾਰ ਲਈ।
ਆਹੋ,
ਸਾਰਾ ਮੂੰਹ ਭੱਜ ਗਿਆ ਤਾਂ ਆਹ ਇੱਥੇ ਆ ਟੱਕ ਆਹ।
ਇਹ ਤਾਂ ਅੱਖ ਪਰੇ ਗ੍ਰਹਿ ਆਇਆ ਪਿਆ।
ਹੋਰ ਖੜਦਾ ਨਹੀਂ ਸਾਲਾ, ਹੁਣ ਕਿਹੜੇ ਖੜਦਾ ਹੈ?
ਹਾਂ।
ਜੇ ਲਾਈਟਾਂ ਬੰਦ ਕਰਦਾ ਸੌਂਗਾ ਨਹੀਂ, ਸੌਂਦਾ ਨਹੀਂ ਸਾਲੇ ਨੇ, ਸੌਂਦਾ ਹੀ ਨਹੀਂ ਹੈਗਾ। ਦੁਪਹਿਰ ਨੂੰ ਵੀ ਸਾਲੇ ਲਾਈਟਾਂ ਬੰਦ ਕਰਕੇ ਤਾਂ ਸੌਂਦਾ ਇਹ ਜਾਏ, ਪਤਾ ਨਹੀਂ ਕਹੀ ਨੀਂਦ ਹੈ।
ਤੂੰ ਬੰਦ ਕਰਿਆ, ਬੰਦਾ ਹੁਣ ਆਇਆ ਉਧਰ।
ਬੰਦੇ ਦੇਖ ਵੇ, ਪਹਿਲੇ ਲੌਸਮੈਂਟ ਬਹੁਤ ਕਰੀ ਗਰੁੱਪ 'ਚ। ਇਹ ਬੰਦਾ ਹੋ ਗਿਆ ਲੇਟ, ਕਹਿੰਦਾ ਮੈਂ ਕਿਹਾ ਚੱਲ ਚੱਠਾ ਭਰਿਆ ਪਿਆ
ਆਹੋ,
ਇਹਦਾ 2 ਘੰਟੇ 3 ਘੰਟੇ ਕੁਛ ਨਹੀਂ ਹੁੰਦਾ ਪਾਣੀ ਨੂੰ।
ਹੈ ਕਿ ਨਹੀਂ? ਲਾਏਗਾ ਹੁਣ ਲੈ, ਇਹਨੂੰ ਕਿਆ ਹੋਣਾ ਪਾਣੀ ਨੂੰ?
ਆ ਸ਼ਾਮ ਤੱਕ ਨਹੀਂ ਹੁੰਦਾ।
ਪਾਣੀ ਤਾਂ ਸਾਫ਼ ਹੈ।
ਪਾਣੀ ਤਾਂ 2 ਦਿਨ ਨਹਾਈ ਜਾ ਜਾਓ।
ਹੋਰ ਪਾਣੀ ਸਾਫ਼ ਪਿਆ ਨਾ।
ਹੁਣ ਨਹਾਈ ਜਾਊਂਗਾ।
ਨਹਾਈ ਆ ਮੈਂ ਹੁਣ, ਤੂੰ ਵੀ ਢਿੱਲਾ ਤਾਂ ਅੱਜ, ਅਸੀਂ ਤੈਨੂੰ ਵੀ ਨਹਾ ਸਕਦਾ ਸੀ।
ਨਹੀਂ ਤਾਂ ਕੱਦੇ ਗੋਤੇ ਮਾਰ ਦੇਣੇ ਤੇ।
ਦੇਖਦਾ ਹੀ ਤੇਰਾ ਆਵਾਜ਼ ਦੱਸਦੀ ਐ, ਦੱਸਦੀ ਅੱਜ ਕੱਲ੍ਹ ਸਲਾਂਥੇ ਦੀ ਜਾਲੀ ਪਾਟੀ ਹੁੰਦੀ ਐ, ਹੈ ਕਿ ਨਹੀਂ? ਆ ਮੇਰੇ ਵੀ ਇੱਕ ਦੀ 5-6 ਦਿਨ ਹੋ ਗਏ।
ਆ ਬੋਲਦਾ। ਹੁਣ ਉਹ ਵੀ ਲੋਟ ਹੈ ਤੇਰੀ।
ਹਾਂ, ਹੁਣ ਠੀਕ ਹੋਈ ਆ।
ਇਹਦੀ ਵੀ ਜਾਲੀ ਪਵਾ ਕੇ ਲੈ ਨਵੀਂ ਹੁਣ।
ਹੈਂ?
ਮੈਂ ਤੇਰੇ ਵੀ ਜਾਲੀ ਨਵੀਂ ਪਵਾਈ ਹੈ।
ਹੋਰ ਮੈਂ ਦੋ ਤੀਸੀਆਂ ਖਾ ਕੇ ਵਿਗਤ ਆ ਠੀਕ ਹੋਈ ਐ।
ਬਹੁਤ ਬੁਰਾ ਹਾਲ ਤਾਂ।
ਹੋਰ
ਚਾਚੇ ਹਾਈ ਸੀਡ ਜੋ ਬਹੁਤ ਮਾੜੀ ਆ ਇਹ।
ਬਹੁਤ ਹੈ ਤਾਂ।
ਘਰ 'ਚ ਸਾਲਾ ਸਾਰਿਆਂ ਨੂੰ ਅਲਝੀ ਜਾਂਦੇ ਆ, ਇੱਕ ਪੈਂਦਾ ਦੂਆ, ਦੂਆ ਤੀਆ।
ਕਹਿੰਦੇ ਜਿਕਣਾ ਕਹਿੰਦੇ ਸਿਆਲ ਚ ਆਉਂਦਾ ਮਾਰਦਾ, ਜਾਂਦਾ ਮਾਰਦਾ, ਰੋਈ ਵੀ ਆਇਆ ਆਉਂਦੀ ਮਾਰਦੀ ਆ, ਜਾਂਦੀ ਮਾਰਦੀ ਆ, ਸਮਝਿਆ?
ਹਾਂ, ਇੱਕ ਵਾਰ ਚੜਦਾ ਹੈ ਬੁਖਾਰ ਸਾਹਿਬ ਨੂੰ।
ਹਾਂ
ਪਹਿਲਾਂ ਤਾਂ ਆਇਓ ਠੀਕ ਹੋ ਜਾਂਦੇ ਤੇ, ਇੰਨੀਆਂ ਦਵਾਈਆਂ ਖੁਰਾਕਾਂ ਹੈਗੇ ਤੇ ਹੁਣ ਐਡੇ ਐਡੇ ਪੱਤੇ ਲੈ ਲਓ ਬਸ ਉਹਦੇ ਸਿਰ ਪਰ।
ਜੇ ਕਾਲਾ ਪਰਨਾ ਹੈਗਾ ਤੇਰੇ ਪਾ?
ਹੈਗਾ ਮੇਰੇ ਕੋਲ ਕਾਲਾ ਪਰਨਾ, ਪੱਗ ਹਾਂ।
ਕਾਲਾ ਪਰਨਾ ਹੈਗਾ, ਡੱਬੀਆਂ ਚਾਦਰ ਹੈਗਾ,
ਅੱਛਾ ਹਾਂ, ਡੱਬੀਆਂ ਚਾਦਰਾ ਵੀ ਹੋਊਗਾ।
ਚਾਦਰਾ ਪਰਨਾ ਹੀ ਹੋਵੇ, ਪਾ ਚਾਦਰੇ ਦਾ ਉਹਦਾ ਹੀ ਬਣਾ ਦੇਣਾ।
ਮਤਲਬ ਡੱਬੀਆਂ ਹੋਏ ਬਸ,
ਠੀਕ ਹੈ।
ਡੱਬੀਆਂ ਚਾਦਰ ਆ। ਕੁੜਤਾ ਪਜਾਮਾ ਕਿਹੜਾ ਰੰਗ ਦਾ?
ਚਿੱਟਾ
ਚਿੱਟਾ ਕਾਲਾ ਨਹੀਂ ਫਿਰ ਚੱਲਣਾ ਹੈ। ਚਿੱਟੇ ਨਾਲ ਕਾਲਾ ਫਿਰ ਉਹ ਨਹੀਂ ਹੋ ਜਾਣਾ।
ਨਾ, ਚਿੱਟੇ ਨਾਲ ਕਾਲਾ ਕਾਹਤੇ? ਮੈਂ ਚਿੱਟਾ ਪਿਆ
ਮੈਂ ਕਿਹਾ ਕਾਲੀ, ਮੈਂ ਕਿਹਾ ਕਾਲੀ ਕੁੜਤਾ ਪਜਾਮਾ ਰੱਖੀ ਕਾਲੇ ਨੂੰ।
ਹੈ ਨਹੀਂ ਕਾਲਾ ਚਾਚੇ ਕੋਲ,
ਕਾਲਾ ਕੁੜਤਾ ਹੋਣ ਹੈ
ਮੇਰੇ ਵਾਲਾ ਵੀ ਉੱਥੇ ਪਿਆ ਰੋਪੜ।
ਫਿਰ ਤਾਂ ਫਿਰ ਕੇਸਰੀ ਕਰਨਾ ਪੈਣਾ ਜੇ ਚਿੱਟਾ ਰੱਖਣਾ।
ਕਿਤੇ ਸਾਧਾਂ ਦੇ ਡੇਰੇ ਮਾ ਜਾਣਾ, ਉੱਥੇ ਮਿਲ ਜਾਣਾ ਕਾਲਾ ਤਾਂ, ਚਾਦਰਾ ਵੀ ਮਿਲ ਜਾਣਾ, ਕੁੜਤਾ ਵੀ ਮਿਲ ਜਾਣਾ।
ਨਾ ਫਿਰ ਕੇਸਰੀ ਕੇਸਰੀ ਕਰ ਦਿੰਦੇ।
ਨਾ ਉਹਦਾ ਕੋਈ
ਉਹ ਜਿਹੜਾ ਹੁੰਦੀ ਨਹੀਂ ਉਹ ਜਿਹੜੀ ਖਟਿਆਈ ਰੰਗ ਦੀ ਹੁੰਦੀ, ਕਹੀ ਹੁੰਦੀ ਆ ਉਹ ਜਿਹੜੀ ਪੁਲਿਸ ਵਾਲਿਆਂ ਦੀ ਹੁੰਦੀ ਪਤਾ ਖਾਕੀ, ਪਰ ਉਹ ਤਾਂ ਜ਼ਿਆਦਾ ਹੁੰਦੀ ਖਾਕੀ, ਇੱਕ ਉਹ ਜਮਾਂ ਹੀ ਸੜਿਆ ਜਾਂਦਾ ਖਾਕੀ ਜਿਹਾ ਰੰਗ,
ਖਾਕੀ। ਹੂੰ
ਉਹ ਹੋਮ ਗਾਰਡੀਆਂ ਵਾਲਾ।
ਉਹ ਦੇਖਦੇ ਆ। ਬਹੁ ਪਤਾ ਨਹੀਂ ਕਿਹੜਾ ਹੁੰਦਾ, ਪਰ ਦਿਮਾਗ 'ਚ ਚੱਲਦੀ ਹੁਣ ਰੰਗ ਦਾ ਟਰੱਕ ਨਹੀਂ ਪਤਾ ਹੈਗਾ।
ਉਹ ਤੂੰ ਰੰਗ ਛੱਡ, ਮੇਰੀ ਗੱਲ ਸੁਣ, ਆਪਾਂ ਨੇ ਦੇਸੀ ਲੁੱਕ ਤਾਂ ਦੇਣੀ ਚਾਚੇ ਨੂੰ ਹਨਾ।
ਅੱਜ ਤਾਂ ਬਾਈ ਕਰਨਾ ਸ਼ੂਟ ਹੁਣ।
ਹੁਣ ਨੀ ਕਰਨਾ
ਹਾਂ ਹੁਣ ਤਾਂ ਨਹੀਂ, ਥੋੜਾ ਠੰਡਾ ਹੋ ਜਾਵੇ,
ਹੁਣ ਨਹੀਂ ਤਾਂ ਕੱਲ੍ਹ ਨੂੰ ਕਰ ਲੂੰਗੇ
ਕੱਲ ਆਹੋ।
ਠੰਡਾ ਜਿਹਾ ਹੋ ਜਾਵੇ।
ਠੀਕ ਹੈ।
ਤੇ ਸ਼ਾਮ ਨੂੰ ਕਰਦੇ ਫਿਰ। ਮੈਂ ਕਹਿੰਦਾ
ਚਾਚੇ ਨੂੰ ਬਣਾਉਣਾ ਮਿਰਜ਼ਾ ਹੈ, ਘੋੜੀ ਵਾਲਾ ਮਿਰਜ਼ਾ ਬਣਾਉਣਾ।
ਮਿਰਜ਼ਾ ਦਾ ਨਹੀਂ
ਤਾਂ ਕਲਫ ਨਾ ਲਾ ਦਿਓ, ਇੱਕ ਨਹੀਂ ਰੱਖਿਓ ਦਾੜੀ ਧੋਣੀ
ਨਾ, ਦਾੜੀ ਦਾੜੀ ਨਹੀਂ ਛੇੜਨੀ ਹੈਗੀ।
ਨਾ ਨਾ, ਦਾੜੀ ਥੋੜੀ ਲਾਉਣੀ,
ਦਾੜੀ ਨਹੀਂ ਜਿਹੜੀ ਮੈਂ।
ਇਹ ਤਾਂ ਨੈਚੁਰਲ ਦੇਣਾ ਤੈਨੂੰ।
ਇਹ ਚੀਜ਼ ਇਹੀ ਆ।
ਹਾਂ, ਇਹ ਆਏਗਾ।
ਐ ਜੀ ਬਸ ਤੈਨੂੰ ਕੱਪੜੇ ਪਵਾ ਦੇਣੇ,
ਹਾਂ,
ਇੱਕ ਦਿਨ ਘੋੜੇ 'ਤੇ ਬਿਠਾਉਣਾ।
ਖੁੱਸਾ ਹੈ ਖੁੱਸਾ,
ਉਹ ਕਿ ਘੋੜੀ ਪਰ ਬਹਿਣਾ ਪੈਣਾ ਦੱਸ ਦੇ
ਉੱਠਾ ਨਹੀਂ
ਘੋੜੇ ਤੇ ਬਿਠਾ ਜਾਣਾ ਆਪਾਂ ਨੇ। ਘੋੜੇ ਦਾ ਰੜੇ ਬਣਾ ਬਣਾਉਣਾ ਘੋੜੇ ਪਰ, ਜੇ ਦੌੜੀ ਪਿਆ ਕੋਈ ਕਿਤੇ ਨਹੀਂ ਛਾਲ ਮਾਰ ਲੂਗਾ।
ਰੇਤੇ ਮੈਂ ਬਿਠਾ ਲਿਓ ਫਿਰ,
ਆਹੋ
ਹੈਂ।
ਰੇਤੇ ਜੇ ਮੈਂ ਬਿਠਾ ਲਿਓ, ਜੇ ਘੋੜਾ ਨੱਠ ਗਿਆ ਮੈਂ ਛਾਲ ਮਾਰ ਦੂੰਗਾ ਆਪਣੀ।
ਆਹੋ, ਫਿਰ ਰੇਤਾ ਹੀ ਆ ਉੱਥੇ, ਰੇਤਾ ਹੀ ਆ ਉੱਥੇ ਨਦੀ 'ਚ।
ਹਾਂ,
ਉਹ ਨਹੀਂ, ਘੋੜੀ ਲਿਆਉਣੇ, ਘੋੜੀ ਠੀਕ ਆ।
ਕਿਹੜੀ?
ਤੇ ਘੋੜੀ ਬਹਿ ਨਹੀਂ ਹੋਣਾ ਅੱਜ ਤੇ, ਘੋੜੀ ਇੰਨਾ ਭਾਰ ਸਰਦੀ।
ਕਿਹਨੂੰ ਉਹ ਬਹਿਣੇ ਵਾਲਾ ਆਪਾਂ ਉਰੇ ਸ਼ੂਟ ਕਰ ਲੂੰਗੇ ਘੋੜੇ ਨਾਲ। ਉਹਨੇ ਉੱਥੇ ਉਹਨੂੰ ਐ ਹੋ ਜਾਂਦਾ ਵੀ ਮੈਨੂੰ ਭਜਾਉਣ ਲੱਗਿਆ ਜਦੋਂ ਉੱਪਰ ਆ ਬੰਦਾ ਬਹਿੰਦਾ ਗੱਗੇ।
ਤੇ ਉਹ ਬਹਿਣੇ ਵਾਲਾ ਸ਼ੂਟ ਤਾਂ ਉੱਥੇ ਹੀ ਹੋਣਾ, ਉਰੇ ਕਿੱਥੇ ਜਗ੍ਹਾ ਤੇਰੇ ਕੋਲ?
ਉੱਥੇ ਆਪਾਂ ਨੇ ਦੂਏ ਸ਼ੂਟ ਲਏ ਆਉਣੇ ਛੋਟੇ ਜਿਹੇ ਜਿਹੜੇ ਤੂੰ ਕਹਿੰਦਾ ਨਾ,
ਉਹ ਬਹਿਣੇ ਵਾਲਾ ਸ਼ੂਟ ਉੱਥੇ ਹੀ ਹੋਣਾ ਬਾਈ, ਪਾਣੀ ਚ ਨੂੰ ਜਾਂ ਕ੍ਰਾਸ ਹੋਣਾ ਘੋੜੇ ਨਾਲ ਆਪਾਂ ਬੈਠੇ ਤੇ ਆ ਜਾ ਨਾ,
ਉਹ ਪਾਣੀ ਚ ਨੂੰ ਆਏ ਨਹੀਂ ਨਾ ਹੋਣਾ, ਉਹ ਤਾਂ ਸਾਲਾ ਛਾਲ ਮਾਰਦਾ ਬਿੰਗਾ ਉਹ।
ਫਿਰ ਕੋਈ ਘੋੜੀ ਬਿਠਾਣਾ ਪੈਣਾ ਅੱਜ।
ਕੁੜੀ ਨੂੰ ਗੁੱਡ ਲਾਣ ਥੱਲੇ।
ਨਹੀਂ।
ਹਾਂ, ਬਹਿ ਜਾ।
ਕਾਰਤਿਕ ਰਾਮ, ਹਾਂ।
ਨਾ ਐ ਕੱਢਿਆ ਨਾ ਦੌੜੂਗੇ ਨਹੀਂ ਮਾਮਾ ਦੇ, ਹੌਲੀ ਹੌਲੀ ਕੱਢ ਦੂੰਗੇ।
ਹਾਂ, ਤੁਰਦੀ ਐ ਤਾਂ ਊਂ ਥੋੜੀ।
ਚਾਚੇ ਕਿਹੜੇ ਵਜੇ ਨਾਲ ਬਹੁਤਾ ਯਾਰ।
ਊਂ ਵੀ ਚਾਚੇ ਨੂੰ ਕਿਹਾ ਬਈ ਆ ਵੀ ਪਹਿਲੇ ਦਿਨ ਤੈਨੂੰ ਇਹ ਬਿਠਾਉਣਾ ਘੋੜੀ ਪਰ।
ਬਾਬਾ ਛੂਟੇ ਮੈਂ ਘੋੜੀ ਨਾਲ ਕਰ ਦਿੰਦੇ ਆ।
ਉਹ ਘੋੜੀ ਦਾ ਪਤਾ ਕਿ ਜਿੱਥੇ ਉਹਨੂੰ ਖੜਾ ਦੇ, ਉਹ ਖੜੀ ਰਹਿੰਦੀ ਆ, ਜਿੱਥੇ ਤੋਰ ਲਈ ਉੱਥੇ ਤੁਰ ਪੈਣਾ ਉਹਨੇ। ਉਹ ਚੀਜ਼ ਆ, ਮੈਂ ਤਾਂ ਕਹਿਣਾ। ਉਹ ਸਾਲਾ ਦੂਆ, ਉਹਨੇ ਲੱਤਾਂ ਪਹਿਲਾਂ ਚਲਾਉਣੀਆਂ, ਪਹਿਲਾਂ ਉਹਨੇ ਜਾਭਾਂ ਅੰਦਰ ਕਰਨੀਆਂ, ਫੇਰ ਤੁਰਨਾ।
ਕਾਠੀ ਕੁੱਟੀ ਹੈਗੀ ਤੇਰੇ ਕੋਲ?
ਹਾਂ, ਗੱਦੀ ਹੈਗੀ ਆਪਣੇ।
ਗੱਦੀ ਬਿਠਾ ਕੇ ਆਪਾਂ ਨਾ।
ਗੱਦੀ ਤੇ ਉਹਦਾ ਊਂਟ ਵਾਲੀ ਬੁਣੀ ਆਪਾਂ ਰੱਖੀ ਵੀ ਊਂਟ ਵਾਲੀ?
ਨਾ।
ਹਾਂ।
ਮੈਂ ਤਾਂ ਦੇਖੀ ਨੀ, ਮੈਂ ਸਾਂਭ ਲੈਣੀ ਤੀ, ਮੈਂ ਕਿੱਥੇ ਛੱਡਣੀ ਤੀ।
ਇਹੀ ਤਾਂ ਗੱਲ ਆ, ਕਿਸੇ ਨੇ ਵੀ ਨੀ ਸਾਂਭਿਆ ਸਮਾਨ।
ਕਿਸੇ ਨੇ ਵੀ ਨੀ।
ਕਿਸੇ ਨੇ ਵੀ ਨੀ ਸਾਂਭਿਆ। ਆਪ ਨਹੀਂ ਊਂਟ ਦੇ ਕੇ ਤੇ ਕਰਤਾ ਹੈ ਕਿ ਨਹੀਂ?
ਮੈਂ ਦੇਖ ਲੈ, ਛੋਟੇ ਜਿਹੇ ਹੁੰਦੇ ਨੇ ਕਦੇ ਦੇਖੇ ਨੀ, ਉਹ ਗੱਲਾਂ ਤਾਂ ਸੁਣੀਆਂ ਊਂਠਾਂ ਵਾਲੀਆਂ। ਨਾ, ਨਾ।
ਅਸੀਂ ਹੰਟ ਨਾਲ ਵੀ ਚੱਲਦਾ ਦੇਖਿਆ ਥੋੜਾ।
ਆਹੋ, ਉਹ ਮੈਂ ਬਾਬੇ ਦੇ ਉਂਗਲੀਆਂ ਦੇਖਿਆ ਖਾਧੀਆਂ ਵੀ ਊਂਠ ਨੇ, ਐਂ ਖਾ ਕਰੀਆਂ।
ਦੰਦੀ ਵੱਢਦਾ ਹੁੰਦਾ ਤਾ ਊਂਟ।
ਹਾਂ, ਤੂੰ ਉਂਗਲੀਆਂ ਤੋੜੀਆਂ ਵੀ ਤੇ ਬਾਬੇ।
ਇਹਦਾ ਸਾਲਾ ਇੰਨਾ ਅੜਬ ਹੁੰਦਾ ਤਾ ਊਂਟ, ਦੰਦੀ ਵੱਢਦਾ ਹੁੰਦਾ, ਬਾਲ ਫੜ ਲੈਂਦਾ ਤਾ ਊਂਟ।
ਘੋੜਾ ਵੀ ਐਵੇਂ ਵੱਢਦਾ।
ਹਾਂ।
ਮੈਨੂੰ ਬਾਬਾ ਦੱਸਿਆ ਕਰਦਾ ਤਾ ਵੀ ਕਹਿੰਦਾ ਅਸੀਂ ਲਿਆਉਣੇ ਊਂਠ, ਕਹਿੰਦਾ ਉਹ ਜਿਹੜੇ ਵੱਢ ਖਾਣੇ ਹੁੰਦੇ ਆ, ਕਹਿੰਦਾ ਉਰੇ ਸਹੀ ਕਰਕੇ ਕਹਿੰਦਾ ਫਿਰ ਵੇਚ ਦਿੰਦੇ ਤੇ ਅਸੀਂ।
ਜ਼ਿਆਦਾ ਫਿਰ ਤੁਸੀਂ
ਕਹਿੰਦਾ ਉਰੇ ਤੇ ਦੇਖ ਲੈ।
ਵਪਾਰੀ ਰਹੇ ਸ਼ੁਰੂ ਤੋਂ ਹੀ।
ਹਾਂ, ਵਪਾਰੀ ਤੇ ਉਰੇ ਤੇ ਨਦੀ ਚੋਂ ਕਹਿੰਦਾ ਤੁਰ ਪੈਣਾ ਅਸੀਂ, ਨਦੀ ਕਹਿੰਦਾ ਕਰਾਲੀ ਜਾਣਾ ਅਸੀਂ। ਨਦੀਆਂ ਚ ਇਹਨੂੰ ਲੈ ਆਉਣੇ ਡੰਗਰ, ਕਹਿੰਦਾ ਮੈਸਾਂ ਤੋਰ ਕੇ ਲੈ ਆਉਂਦੇ ਹੁੰਦੇ ਸੀ।
ਵਪਾਰੀ ਪੁਰਾਣੇ ਆ।
ਪੁਰਾਣੇ ਵਪਾਰੀ ਆ, ਤਾਂ ਹੀ ਇਹ ਕੜੀ ਪੀੜ੍ਹੀ ਚੱਲਦੀ ਆਉਂਦੀ ਹੈਂ?
ਖੂਨ 'ਚ ਆ ਬਾਈ ਵਪਾਰ ਤਾਂ। ਖੂਨ 'ਚ ਆ ਵਪਾਰ ਤਾਂ।
ਉਹ ਤਾਂ ਹੀ ਕਹਿੰਦਾ ਮੈਂ।
ਸਾਡੇ ਬਾਬੇ ਨੇ ਬਥੇਰਾ ਕਰਿਆ ਵਪਾਰ।
ਬਹੁਤ ਦੇਖਿਆ ਊਂਟ ਦਾ ਅਸੀਂ, ਊਂਟ ਦਾ ਸੀਰਾ ਲੈਣ ਆਏ ਕਰਦੇ ਤੇ, ਹੁਣ ਤਾਂ ਕੋਈ ਖੰਡ ਬਣਾਉਂਦਾ ਨਹੀਂ।
ਹਾਂ।
ਇੱਧਰ ਤੇ ਆਏ ਕਰਦੇ ਤੇ ਉੱਪਰ ਤੇ ਊਂਟ ਆਲੇ ਦੁਆਲੇ ਡਰਮ ਜਿਹੇ ਹੁੰਦੇ ਤੇ ਉਹਨਾਂ ਦੇ।
ਉਹ ਨਾਲ ਟੰਗ ਦਿੰਦੇ ਤੇ।
ਆਲੇ ਦੁਆਲੇ ਟਾਂਗੇ ਵੀ ਹੁੰਦੇ ਤੇ। ਉਹਨਾਂ ਦਾ ਸੀਰਾ ਲੈਣ ਆਏ ਕਰਦੇ ਤੇ। ਸੀਰਾ ਰਹਿ ਗਿਆ ਜਿਹੜਾ ਘਲਾੜੀ ਦੇ ਘਰ, ਘਲਾੜੀ ਦੇ ਘਰ ਸੀਰਾ ਹੁੰਦਾ ਜਾਂ ਖੰਡ ਬਣਾਉਣੀ ਹੈ। ਉਹ ਸੀਰਾ ਲੈਣ ਆਏ ਕਰਦੇ।
ਦੇਖ ਲੈ ਚਾਚਾ, ਐਂ ਵੀ ਹੁੰਦਾ ਜਿੱਕਣ ਹੁਣ ਐਂ ਨਹੀਂ ਹੈਗਾ ਵੀ ਊਂਠ ਪਰ ਬਹਿ ਕੇ ਹੀ ਆਉਣਾ, ਊਂਠ ਸਮਾਨ ਲੱਦ ਲੈਣਾ, ਆਪ ਤੁਰ ਕੇ ਦੇਖ ਲੈ।
ਹੋਰ।
ਜਿੰਨਾ ਊਂਠ ਨੇ ਤੁਰਨਾ, ਉਨਾ ਹੀ ਆਪ ਤੁਰਨਾ। ਕਿ ਨਹੀਂ? ਤਾਂ ਹੀ ਦੇਖ ਲੈ ਕੱਦ ਵੀ ਕਿੱਡੇ 6-6 ਫੁੱਟ ਦੇ ਹੁੰਦੇ ਤੇ।
ਜਦ ਬੁੜੇ ਕਿੱਥੇ ਅੰਬਾਲਾ? ਅੰਬਾਲਾ ਕਿੱਥੇ ਹੈ?
ਹਾਂ।
ਕਹਿੰਦੇ ਉੱਥੇ ਜਦ ਜ਼ਿਲ੍ਹਾ ਉਹ ਹੁੰਦਾ ਤਾਂ ਅੰਬਾਲਾ ਆਪਣਾ, ਰੋਪੜ ਦਾ ਬਾਅਦ ਵਿੱਚ ਬਣਿਆ ਨਾ।
ਤਰੀਕਾਂ ਉੱਥੇ ਪਏ ਕਰਦੀ ਤੀ।
ਤਰੀਕ ਉੱਥੇ ਪੈਂਦੀ ਹੁੰਦੀ ਸੀ। ਕਹਿੰਦੇ ਤੁਰ ਕੇ ਜਾਇਆ ਕਰਦੇ, ਤੁਰ ਕੇ ਆਇਆ ਕਰਦੇ ਤੇ ਅੰਬਾਲੇ ਥੇ। ਹੁਣ ਦੇਖ ਲੈ ਕੈ ਵਜੇ ਤੁਰਦੇ ਨੇ, ਕੈ ਵਜੇ ਮੁੜ ਕੇ ਆਉਂਦੇ ਹੋਣੇ ਆ। ਹੋ, ਤੁਰ ਕੇ ਜਾਣਾ ਅੰਬਾਲੇ ਥਾਈਂ।
ਬਾਈ ਤਾਂ ਹੀ ਧੱਕਾ।
ਲਾਠੀ ਮੈਂ ਫਸਾ ਲੈਣੀ ਵਿੱਚ ਨੂੰ, ਇੱਥੇ ਨੂੰ ਕੱਢ ਕੇ ਆਏ। ਜੁੱਤੀ ਫਸਾ ਲੈਣੀ ਲਾਠੀ।
ਹਾਂ।
ਬਾਏਂ ਮੋਢੇ ਪਰ ਰੱਖ ਕੇ ਪਿੱਛੇ ਰੋਟੀ ਬੰਨ੍ਹ ਲੈਣੀ, ਬਸ ਜਾਂਦੇ ਆਏ ਤੁਰੇ ਇੱਕ ਤਰੀਕ ਨੂੰ।
ਤੂੰ ਕਿੱਧਰ ਨੂੰ ਚੱਲਿਆ ਤਰੀਕ ਪਰ?
ਤੈਨੂੰ ਮੈਂ ਦੱਸਦਾ, ਪੁਰਾਣੇ ਬੁੜੇ ਚਾਦਰਾ ਲਾ ਲੈਣਾ ਇੱਥੇ ਤੇ ਆ ਲੜ ਇੱਕ ਬੰਨ੍ਹ ਕੇ ਚਾਦਰਾ ਲੜ ਇੱਕ ਟੰਗ ਲੈਣਾ ਪਿੱਛੇ ਐਂ ਉੱਚਾ ਜਿਹਾ, ਵਾਹ ਜਾਈ ਜਾਣਾ।
ਸਾਡਾ ਬਾਬੇ ਨੇ ਤਾਂ ਹੁਣ ਵੀ ਦੇਖ ਲੈ ਚਾਦਰਾ ਹੀ ਲਾਉਂਦਾ ਤਾ।
ਹਾਂ।
ਉਹਨੇ ਨਹੀਂ ਛੱਡਿਆ ਉਹਨੇ ਚਿੱਟਾ ਹੀ ਪਰਨਾ, ਚਿੱਟਾ ਹੀ ਝੱਗਾ, ਚਿੱਟਾ ਚਾਦਰਾ, ਉਹ ਬਹਿ ਜਾਂਦਾ ਅੱਡੇ।
ਪੁਰਾਣੇ ਬੁੜੇ ਹੁਣ ਵੀ ਲਾਉਂਦੇ ਆ। ਮੇਰੀ ਗੱਲ ਸੁਣ, ਆਪਣੇ ਚਾਦਰਾ ਚਲੇ ਗਿਆ। ਇੱਧਰ ਚਲੇ ਜਾ ਗੁਰਦਾਸਪੁਰ ਕੰਨੀ, ਅੰਮ੍ਰਿਤਸਰ ਕੰਨੀ ਚਾਦਰਾ ਹੈਗਾ ਜਾਂ।
ਹਾਂ, ਉੱਧਰ ਬਜ਼ੁਰਗ ਹੈਗੇ।
ਬਾਰਡਰ ਏਰੀਆ ਨਾਲ ਹੈਗਾ।
ਲਾਉਂਦੇ ਉੱਧਰ ਚਾਦਰਾ।
ਨਾ, ਬਾਰਡਰ ਏਰੀਆ ਨਾਲ ਹੈਗਾ।
ਹਾਂ, ਹੈਗਾ ਚਾਦਰਾ, ਆਪਣੇ ਚਾਦਰਾ ਖਤਮ ਹੋ ਗਿਆ। ਸਮਝਿਆ?
ਕੋਈ ਨਹੀਂ, ਕਰ ਦਈਏ ਸ਼ੁਰੂ।
ਕਰਨਾ ਪੈਣਾ।
ਕਰੀਏ, ਚਾਦਰੇ ਲੈ ਕੇ ਆਈ ਅੱਜ, ਪਤਾ ਚਾਦਰੇ ਲਾਈ ਸ਼ੁਰੂ ਕਰੀਏ।
ਚਾਦਰੇ।
ਖੁੱਲੇ ਖੁੱਲੇ ਜਿਹੇ ਕੁੜਤੇ ਪਜਾਮੇ ਪਾਈਏ, ਚਾਦਰੇ ਲਾਈ ਨਾਲੇ।
ਪੁਰਾਣਾ ਵਿਰਸਾ ਭਾਈ।
ਹੈਂ? ਪੁਰਾਣਾ ਕੰਮ ਸੌਖਾ।
ਜਿੱਥੇ ਰਾਤ ਪਤਾ ਚਾਦਰੇ ਦਾ ਕਿਆ ਤਾ ਯਾਰ, ਜਿੱਥੇ ਹੁਣ ਤੁਰੇ ਕੇ ਤੁਰੇ ਜਾਂਦੇ ਆਪਣਾ ਲਾਉਣਾ ਢੱਸਣਾ ਆਪਣਾ ਉੱਥੀ ਆਰਾਮ ਕਰ ਲੈਣਾ ਚਾਦਰਾ ਖੋਲ ਕੇ।
ਹਾਂ, ਸਹੀ।
ਉੱਪਰ ਲੈ ਲੈਣਾ ਚਾਦਰਾ। ਬਹੁਤ ਫਾਇਦੇ ਤੇ ਉਹਦੇ।
ਚਾਦਰ ਬਣਾ ਲਾ, ਚਾਹੇ ਹੇਠਾਂ ਪਾ ਲਾ, ਜੋ ਮਰਜ਼ੀ ਕਰ ਲੈ।
ਤੇ ਥੱਲੇ ਵੀ ਆ, ਉੱਪਰ ਲੈ ਲਾ।
ਉੱਕਣੇ ਪੈ ਜਾਂਦੇ।
ਉੱਕਣਾ ਹੀ ਪੈ ਜਾਂਦੇ ਤੇ।
ਉਦੋਂ ਦਾ ਹਰ ਚੀਜ਼ ਦਾ ਮਤਲਬ ਹੁੰਦਾ ਤਾ।
ਹਾਂ।
ਹੁਣ ਕੱਪੜੇ ਦਾ ਕਿਆ ਮਤਲਬ? ਕੁਛ ਵੀ ਨਹੀਂ।
ਲੋਈਆਂ ਦੇ ਫਾਇਦਾ ਤਾਂ ਅੱਗੇ ਲੋਈ ਦੇ ਆਪਣੀ ਉੱਪਰ ਨੂੰ ਲੈ।
ਹਾਂ, ਲੋਈਆਂ ਦੇ।
ਚਾਦਰੇ ਨਾਲ ਲੋਈ ਪਾ ਕੇ ਪਏ ਆ।
ਆਪਾਂ ਕੋਟ ਪਾ ਲੈਂਦੇ, ਕੋਟਾਂ ਦਾ ਕੋਈ ਫਾਇਦਾ ਹੈਗਾ? ਉੱਪਰ ਵਜਨ ਚੱਕ ਕੇ ਫਿਰੀ ਜਾਂਦੇ।
ਹੁਣ ਤਾਂ ਮੇਰੀ
ਦੇਖ ਲੈ, ਝੱਗੇ ਜੇ ਪਾਉਣੇ ਉਹਨਾਂ ਨੇ, ਲੋਈ ਦੀ ਬੁੱਕਲ ਬੰਨ੍ਹਨੀ ਉੱਕਣੇ।
ਪਹਿਲਾਂ ਸੂਟ ਵੀ ਹੁੰਦੇ ਤੇ।
ਹੁਣ ਅਗਲਾ ਬੇਇੱਜ਼ਤੀ ਲੱਗਿਆ।
ਖੱਦਰ ਦੇ ਹੁੰਦੇ ਤੇ।
ਮੰਨਦਾ ਕਿ ਨਹੀਂ ਮੰਨਦਾ? ਅਗਲਾ ਕਹਿੰਦਾ ਕੋਟ ਪੈਂਟ ਪਾ ਕੇ ਚੱਲੋ। ਲੋਈ ਕਿਹੜਾ ਚੱਕੂਗਾ?
ਅੱਜ ਤਾਂ ਨਹੀਂ ਮੰਨਦਾ, ਲੋਈ ਬਹੁਤ ਫਾਇਦੇਮੰਦ ਰਹਿੰਦੀ ਆ।
ਹਾਂ।
ਅੱਜ ਤਾਂ ਚੱਲ ਉਹ ਕਹੀ ਕੇ ਕਰਦੇ ਆ ਆਹ ਚੀਜ਼ ਨੂੰ।
ਲੋਈ ਫਾਇਦੇ ਚ ਤਾਂ ਹੈ ਉਹ ਹੈ।
ਹੁਣ ਤਾਂ ਕੋਟ ਤੇ ਉਹਦੀ ਕਾਣਤ, ਲੋਈ ਲੋਟ ਹੈ।
ਲੋਈ ਲੋਟ ਹੈ ਆਪਣੀ।
ਬਾਜਰਾ ਹੋ ਜੂ ਚਾਚੇ ਹੈ।
ਮੈਂ ਹੋ ਜਾਣਾ ਸਾਲਾ, ਜਿਹੜਾ ਹੋਇਆ ਠੀਕ ਹੈ।
ਨਾ ਹੋ ਜਾਣਾ।
ਹੋ ਜੂ ਜਿਹੜਾ ਹੋਇਆ ਵਾ ਬਥੇਰਾ ਹੈ।
ਨਾ ਫਿਰ ਦੱਸੋਗੇ ਕਰਨਾ ਪੱਕਾ ਫਿਰ?
ਮੈਂ ਤਾਂ ਤਿਆਰ ਆ ਬਾਈ, ਮੈਂ ਤਾਂ ਤੁਹਾਡੇ ਕੱਲ ਨੂੰ ਨਹੀਂ ਮੇਰੇ ਕੋਲ ਟਾਈਮ ਹੈਗਾ।
ਅੱਜ ਤਿਆਰ ਆ? ਕਰ ਵਜੇ ਕਰਦੇ ਆ ਸ਼ਾਮ ਨੂੰ।
ਸ਼ਾਮ ਨੂੰ ਠੰਡਾ ਜਿਹਾ ਹੋ ਜਾਵੇ ਯਾਰ, ਉਰੇ ਚ ਕੋਈ ਰੇਤੇ ਵਾਲੀ ਉੱਕਣਾ ਜਗ੍ਹਾ ਜੀ ਨਹੀਂ ਨਾ।
ਉਹੀ ਜਗ੍ਹਾ।
ਮੋਟਰ ਹੀ ਹੋਵੇ ਯਾਰ, ਮੋਟਰ ਹੈਗੀ।
ਯਾਰ, ਉਹ ਤੂੰ ਮੇਰੇ ਤੇ ਇੱਕ ਵਾਰ ਲੋਕੇਸ਼ਨ ਪਰ ਚੱਲ ਤਾਂ ਸਹੀ।
ਤੂੰ ਮੇਰੀ ਗੱਲ ਤਾਂ ਸੁਣ। ਮੈਂ ਦੇਖ ਲਈ ਆ।
ਬਹੁਤ ਵਧੀਆ ਚੀਜ਼ ਆ ਉਹ।
ਮੈਂ ਨਦੀ 'ਚ ਘੁੰਮਿਆ, ਮੈਨੂੰ ਪਤਾ। ਮੈਂ ਇੱਕ ਹੋਰ ਕਹਿੰਦਾ, ਜਿਹੜਾ ਸਰਨੇ ਬਾਬੇ ਦੀ ਮੋਟਰ ਨਹੀਂ, ਉਹਦੇ ਡਕੈਣ ਦੇਖੀ ਆ ਛੋਟੀ ਜੀ, ਉਹਦੇ ਨਾਲ ਘੋੜੀ ਬੰਨੀ ਵੀ ਹੋਵੇ, ਉੱਥੇ ਬਿਠਾ ਕੇ, ਉੱਥੇ ਹੈਗਾ ਸਾਰਾ ਕੁਝ ਅੱਗੇ। ਦੇਖ ਤਾਂ ਸਹੀ, ਇੱਕ ਵਾਰੀ ਗੇੜਾ ਮਾਰ ਦੇ।
ਮੈਂ ਤਾਂ ਨਦੀ 'ਚ ਜਾਣਾ ਬਾਈ। ਉੱਥੇ ਰੇਤਾ ਮਿਲਣਾ, ਪਾਣੀ ਮਿਲਣਾ, ਦਰਖਤ, ਜਿੰਨਾ ਮਰਜ਼ੀ ਦਰਖਤ ਟੋਹ ਲਾ ਉੱਥੇ, ਜੋ ਮਰਜ਼ੀ ਕਰ ਲਈ। ਉਰੇ ਤੈਨੂੰ ਇੱਕ ਆਪਸ਼ਨ ਤੇਰੇ ਕੋਲ, ਉੱਥੇ ਕਿੰਨੀ ਆਪਸ਼ਨ ਆ?
ਜੇ ਨੱਠ ਗਈ ਸਾਲੀ ਸੱਟ ਵੀ ਨਹੀਂ ਵੱਜੂ।
ਉਹ ਨਹੀਂ, ਇਹਨੂੰ ਆਹੀ ਡਰ ਬਹੁਤ ਆ। ਉਹ ਟੈਨਸ਼ਨ ਨਾ ਲੈ, ਜੇ ਤੂੰ ਹਿੱਲ ਗਿਆ ਤਾਂ ਘਰ ਤੇ ਖੋਲ੍ਹਿਆ ਨਹੀਂ ਲਿਆ, ਮੈਨੂੰ ਗੇੜਾ ਦੇ।
ਇਹਨੇ ਆਪ ਰੱਖ ਲੈਣੀ ਇੱਕ ਵੀ ਲੈ ਵੀ ਕਿਆ ਸਾਈਕਲ ਚੱਕ ਚੱਕੂਗਾ ਵੀ ਚੱਲ ਘੋੜੀ ਪਰ ਚੱਲੀਏ।
ਗਧੀ ਵਾਲਾ ਬਾਬਾ ਇਹ ਕਰਦਾ ਤਾ, ਸਾਰਾ ਸਮਾਨ ਉਹ ਗਧੀ ਪਰ ਟੰਗਿਆ ਹੁੰਦਾ, ਨਾਲੇ ਗਧੀ ਥੱਲੇ ਨਹੀਂ ਤਾ ਉਤਰਦਾ, ਉੱਪਰ ਤੇ ਦੇਈ ਜਾਂਦਾ ਤਾ ਪਾ ਪਾ ਕੇ।
ਮੈਂ ਵੀ ਕੱਖ ਕੁ ਢੋਏ ਕਰਨੇ।
ਹੈਂ?
ਕੱਖ। ਮੈਂ ਗਧੀ ਲੈ ਕੇ ਚ।
ਓਏ ਹੋਰ ਤੈਨੂੰ ਦਿਖਾਊਂਗਾ ਵੀਡੀਓ, ਰੇਹ ਪਾਉਣ ਲੱਗਿਆ ਮੈਂ ਗਧੇ ਪਰ ਬੈਠਾ।
ਆਹ ਦੇਖਿਆ ਮੈਂ ਕੱਲ, ਮੇਰੇ ਕੋਲ ਵੀ ਆਈ ਤੀ ਉਹ ਵੀਡੀਓ।
ਧਾਨਾਂ 'ਚ ਰੇਹ ਪਾਉਣ
ਸਪਰੇਅ ਕਰਦਾ ਫਿਰਦਾ ਸਪਰੇਅ।
ਚਲੋ ਬਾਈ, ਦੇਖਦੇ ਆ ਕਿਆ ਬਣਦਾ। ਵੀ ਜੇ ਮੰਨਦਾ ਤਾਂ ਫਿਰ ਜਾਊਂਗੇ ਅੱਜ।
ਸ਼ੂਟ, ਹਾਂ, ਜ਼ਰੂਰ ਤੁਹਾਨੂੰ
ਦਿਖਾਉਂਗੇ, ਨਹੀਂ ਛੁੱਟੀ ਹੈ। ਸਤਿ ਸ੍ਰੀ ਅਕਾਲ।
ਕਰਦੇ ਆ 5-4 ਦਿਨ ਚ, ਕਰ ਹੋਰ ਕਿਹੜਾ
5-4 ਦਿਨ ਚ?
ਅੱਜ ਤਾਂ ਦਿਨ ਵਾਲੀ ਆ।
ਅੱਧਾ ਘੰਟੇ ਵਾਲਾ, ਤੈਨੂੰ ਘੰਟੇ ਚ ਇੱਕ ਚ ਵਿਹਲਾ ਕਰ ਦੇਣਾ ਸ਼ੂਟ ਕਰਕੇ ਬਸ। ਹਾਂ, ਬਾਕੀ ਕੰਮ ਤਾਂ ਬਾਅਦ ਤੇ ਆ।
ਥੋੜੀ ਆ।
ਐਡੀਟਿੰਗ ਟਾਈਮ ਲੱਗਣਾ, ਬਾਅਦ ਚ ਹੋਣਾ ਕੰਮ ਉਹ ਤਾਂ। ਚੱਲ ਸ਼ੂਟ ਤਾਂ ਕਰ ਲਈਏ।
ਉਹ ਆਪਾਂ ਨੇ ਦੂਆ ਗਾਣਾ ਦੇਖ ਲੈ, ਇੱਕ ਦਿਨ ਚ ਤਾਂ ਤਿਆਰ ਕਰਕੇ।
ਉਹ ਗਾਣਾ ਥੋੜੀ ਕਰਨਾ, ਰੀਲ ਕਰਨੀ ਬਾਈ ਇੱਕ ਛੋਟੀ।
ਯਾਰ ਉਹ ਤਾਂ ਨਾ ਤਾਂ ਕੁਛ ਬੋਲਣਾ, ਨਾ ਕੁਛ ਤਾਂ ਉਹ ਕਰਨਾ, ਉਹ ਤਾਂ ਸਿੰਪਲ ਤੈਨੂੰ ਦਿਖਾਉਣਾ ਬਸ।
ਫੇਰ ਤਾਂ ਕੋਈ ਛੋਟੀ ਬਸ ਠੀਕ ਆ।
1 ਮਿੰਟ ਦੀ ਮਸਾਂ ਸ਼ੂਟ ਹੋਣਾ ਤੇਰਾ ਬਸ।
ਠੀਕ ਹੈ।
ਤੈਨੂੰ ਲੱਗਣਾ ਤਾਂ ਘੰਟਾ ਆਪਾਂ ਨੂੰ।
ਠੀਕ ਹੈ ਜੀ।
ਚਲੋ ਬਾਈ ਦੇਖਦੇ। ਜਿਹਨੇ ਬਾਈ ਦੇਖਣੀ ਹੈ ਰੀਲ ਆਪਣਾ ਖੇਤੀਬਾੜੀ ਰੋਪੜ ਦੀ, ਜਾਓ, ਕਿਆ ਹੁੰਦਾ ਉਹ, ਫੋਲੋ ਕਰ ਲਓ ਇੰਸਟਾਗ੍ਰਾਮ ਪਰ। ਇੰਸਟਾਗ੍ਰਾਮ ਪਰ ਆਉਣੀ ਭਾਈ ਇਹ।
ਪਾਉਂਗੇ ਦੇਖ ਕੇ, ਇਹਦੇ ਪਰ ਵੀ ਪਾ ਦਾਂਗੇ।
ਯੂਟਿਊਬ ਪਰ ਕਾਪੀਰਾਈਟ ਆਣਾ ਗਾਣੇ ਦਾ।
ਆਹੋ, ਇਹ ਵੀ ਆ। ਚਲੋ।
ਠੀਕ ਹੈ ਜੀ।
ਦਿਖਾਵਾਂਗੇ ਤੁਹਾਨੂੰ।
ਸਤਿ ਸ੍ਰੀ ਅਕਾਲ ਜੀ।
ਲੋ ਬਾਈ, ਕਹਿੰਦੇ ਤਿਆਰੀ ਸ਼ੁਰੂ ਹੋ ਗਈ, ਤਿਆਰੀ ਆ ਤੇ
ਸਾਰੀ ਵਾਲਾ ਕੰਮ ਆ। ਥੋੜਾ ਹੋਰ ਬਣਾ ਦੇ ਨਾ ਸਹੀ, ਫੇਰ ਤਾਰੀ ਵਾਲਾ ਨਹੀਂ ਆਉਂਦਾ।
ਉਹ ਅਸੀਂ ਸਾਰੀ ਮੋਟਰ ਮੰਨ ਲਈ ਨਾਲ ਥੋੜਾ ਵਾਧੂ ਜਦੋਂ ਚਾਹ ਬਹੁਤ ਬੜਾ।
ਹੱਥ ਥੱਲੇ ਲਾ, ਉਹ ਹੱਥ ਥੱਲੇ ਲਾਈ ਜਾਂਦਾ ਏ, ਹੱਥਾਂ ਤੋਂ ਤੁਰਦਾ।
ਹੁਣ ਕਰਾ ਕਹਿੰਦੇ ਮੋੜ ਆ ਜਾਂਦਾ।
ਬਾਈ ਛੇਤੀ ਆਇਓ ਜੇ ਨਹਾਉਣਾ, 20 ਕੁ ਮਿੰਟ ਹੋਰ ਚਲਾਉਣੀ ਅਸੀਂ।